ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪ੍ਰੋਫੈਸਰ Manjit Singh ji ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਨੇ। ਗੱਲ ਸਿੱਧੇ ਤੌਰ ਤੇ ਕਰਨੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਪਹੁੰਚੇ ਸੀ ਪੰਜਾਬ। ਬੀਤੇ ਦਿਨ ਉਹਨਾਂ ਨੇ ਗੁਰੂ ਰਵਿਦਾਸ ਜੀ ਦੀ ਜਯੰਤੀ ਦੇ ਮੌਕੇ ਤੇ, ਪ੍ਰਕਾਸ਼ ਆਗਮਨ ਪੁਰਬ ਦੇ ਮੌਕੇ ਤੇ ਡੇਰਾ ਸੱਚਖੰਡ ਬੱਲਾ ਨਤਮਸਤਕ ਹੋ ਕੇ ਭਾਸ਼ਣ ਵੀ ਦਿੱਤਾ, ਗੁਰੂ ਸਾਹਿਬ ਨੂੰ ਯਾਦ ਵੀ ਕੀਤਾ, ਯਾਨੀ ਕਿ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਯਾਦ ਵੀ ਕੀਤਾ ਔਰ ਪੰਜਾਬ ਦਾ ਵੀ ਬਹੁਤ ਜ਼ਿਕਰ ਕੀਤਾ। ਹੁਣ ਅੰਕੜੇ ਵੀ ਬਹੁਤ ਦੱਸੇ ਉਹਨਾਂ ਨੇ ਪੰਜਾਬ ਲਈ ਕੀ ਕੁਝ ਉਹ ਕਰਕੇ ਆਏ ਸੀ ਕੱਲ, ਚੂੰਕਿ ਬਜਟ ਵੀ ਸੀਗਾ। ਪਰ ਸਵਾਲ ਸਭ ਤੋਂ ਵੱਡਾ ਹੈ ਕਿ ਇੱਕ ਤੇ ਐਸਸੀ ਪੋਲਿਟਿਕਸ ਪੰਜਾਬ ਦੀ ਜਿਹੜੀ ਹੈ, ਉਸ ਦੇ ਵਿੱਚ ਇਸ ਦੌਰੇ ਨੂੰ ਕਿਵੇਂ ਵੇਖਿਆ ਜਾਏ ਔਰ ਕੀ ਵਾਕਈ ਪੰਜਾਬ ਨੂੰ ਜੋ ਉਮੀਦ ਸੀ ਕਿ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਕੁਝ ਮਿਲੇਗਾ, ਉਹ ਮਿਲਿਆ ਜਾਂ ਨਹੀਂ? ਪ੍ਰੋਫੈਸਰ ਸਾਹਿਬ, ਉਮੀਦ ਉਹ ਪੂਰੀ ਬੱਝੀ ਜਾਂ ਕਹਿ ਲਓ ਕਿ ਉਮੀਦਾਂ ਤੇ ਪਾਣੀ ਫਿਰਿਆ?
ਨਹੀਂ, ਹਾਲਾਤ ਇਹ ਬਣ ਗਏ ਆ, ਵੈਸੇ ਤਾਂ ਪੂਰੀ ਦੁਨੀਆ 'ਚ ਹੀ ਆ, ਉਹ ਸਾਡੇ ਇੰਡੀਆ 'ਚ ਵੀ ਆ, ਜਿਹੜੇ ਆ ਕੇ ਪੰਜਾਬ ਦੇ ਵਿੱਚ ਵੀ ਰਿਫਲੈਕਟ ਕਰ ਰਹੇ ਆ। ਉਹ ਹਾਲਾਤ ਇਹ ਆ ਕਿ ਜਿੰਨੀ ਕਾਰਪੋਰੇਟ ਜੁੰਡਲੀ ਆ, ਉਹਨਾਂ ਨੇ ਗਾਂਹ ਰਾਜਨੀਤਿਕ ਲੋਕਾਂ ਨੂੰ ਜਮੂਰਿਆਂ ਵਾਂਗੂ ਵਰਤ ਰਹੇ ਆ। ਅੱਛਾ, ਉਹ ਵੀ ਹੁਣ ਬਿਨਾਂ ਕੁਛ ਕੀਤਿਆਂ ਥੱਲੇ ਦੇਣਾ ਤੇ ਹੈ ਨਹੀਂ ਕੁਛ ਨਹੀਂ, ਜਨਤਾ ਨੂੰ ਕੁਛ ਨਹੀਂ ਦੇਣਾ, ਜਨਤਾ ਨੂੰ ਇੰਪਾਵਰ ਨਹੀਂ ਕਰਨਾ। ਜੇ ਕੋਸ਼ਿਸ਼ ਇਹੀ ਹੈ ਕਿ ਉਹਨਾਂ ਨੂੰ ਦਿਖਦਾ ਇਹ ਰਹੇ ਕਿ ਅਸੀਂ ਤੁਹਾਡੇ ਲਈ ਹੁਣ ਵੀ ਕੁਛ ਕੀਤਾ, ਹੁਣ ਵੀ ਕੁਛ ਕੀਤਾ, ਪਰ ਜਿੰਨਾ ਵੀ ਉਹਨਾਂ ਨੂੰ ਹੋਰ ਥੱਲੇ ਸੁੱਟਿਆ ਜਾ ਸਕਦਾ ਸੀੜ੍ਹੀ ਤੋਂ ਤਾਂ ਚੜ੍ਹਨ ਵਾਲੀ ਪੌੜੀ ਤੋਂ, ਓਨਾ ਹੋਰ ਸੁੱਟਿਆ ਜਾਵੇ।
ਹੂੰ
ਉਹ ਫਿਰ ਕੀ ਕਰਦੇ ਆ? ਵੋਟਾਂ ਤੇ ਚਾਹੀਦੀਆਂ, ਜਾਂ ਤੇ ਫਿਰ ਲੋਕੀ ਵੋਟਾਂ ਪਾਉਣਾ ਬੰਦ ਕਰ ਦੇਣਗੇ। ਜੇ ਵੋਟਾਂ ਚਾਹੀਦੀਆਂ ਤੇ ਕੋਈ ਇਹੋ ਜਿਹੇ ਤੌਰ ਤਰੀਕੇ ਕੱਢੋ ਕਿ ਵੋਟਾਂ ਵੀ ਪੈਂਦੀਆਂ ਰਹਿਣ, ਕੰਮ ਵੀ ਨਾ ਹੋਵੇ ਤੇ ਕਾਰਪੋਰੇਟ ਖੁਸ਼ੀ ਹੋਣ। ਜਿਸ ਤਰੀਕੇ ਨਾਲ ਆਪਣਾ ਕੰਮ ਰਾਜਨੀਤਿਕ ਸੱਤਾ ਤੇ ਕਬਜ਼ਾ ਰੱਖਣ ਦਾ ਕਾਰਪੋਰੇਟਾਂ ਨੇ ਆਊਟਸੋਰਸ ਕਰ ਦਿੱਤਾ ਪੋਲੀਟੀਕਲ ਪਾਰਟੀਆਂ ਨੂੰ, ਪੋਲੀਟੀਕਲ ਪਾਰਟੀਆਂ ਨੇ ਆਪਣਾ ਕੰਮ ਜਿਹੜਾ ਵਿਕਾਸ ਦਾ ਕਰਨਾ ਸੀ ਉਹ ਆਊਟਸੋਰਸ ਕਰਤਾ ਬਾਬਿਆਂ ਨੂੰ। ਕਿਤਿਓਂ ਨਾ ਕਿਤਿਓਂ ਕੋਈ ਜਾਤ ਦਾ ਮਿਲ ਜੇ, ਕੋਈ ਹੋਰ ਮਿਲ ਜੇ, ਕੋਈ ਕਿਸੇ ਕਿਸਮ ਦਾ ਇਤਿਹਾਸਕ ਪੁਰਬ ਮਿਲ ਜੇ, ਤੁਸੀਂ ਜਾ ਕੇ ਜਿੰਨੇ ਪੋਸਟਰ, ਭਾਵੇਂ ਉਹ ਸਾਡੇ ਹਰਿਆਣੇ ਵਾਲੇ ਭਾਈ ਆ ਚੀਫ ਮਿਨਿਸਟਰ ਸਾਹਿਬ ਤੇ ਭਾਵੇਂ ਸਾਡੇ ਪੰਜਾਬ ਵਾਲੇ ਚੀਫ ਮਿਨਿਸਟਰ ਆ, ਤੁਸੀਂ ਕੱਢ ਕੇ ਲਿਸਟ, ਸਗੋਂ ਮੈਂ ਤੁਹਾਨੂੰ ਇਹ ਕਹੂੰਗਾ ਤੁਸੀਂ ਇੱਕ ਨਾ ਤਿਆਰ ਕਰੋ ਵੀ ਕਿੰਨੇ ਜਿਹੜੇ ਆ ਪੰਜਾਬ ਦੇ ਵਿਕਾਸ ਤੇ ਆਏ ਆ ਇਸ਼ਤਿਹਾਰ ਤੇ ਕਿੰਨੇ ਬਾਬਿਆਂ ਦੇ ਹੋਰਨਾਂ ਦੇ ਉਹਨਾਂ ਤੇ ਪੁਰਬਾਂ ਤੇ ਆਏ ਆ।
ਹੂੰ ਹੂੰ
ਸਾਨੂੰ ਕੋਈ ਉਹਦੇ ਨਾਲ ਦਿੱਕਤ ਨਹੀਂ ਹੈਗੀ। ਸਾਨੂੰ ਦਿੱਕਤ ਇਹ ਹੈ ਕਿ ਕੀ ਹੁਣ ਬਾਬੇ ਬਾਬੇ ਜਿਹੜੇ ਆ ਉਹਨਾਂ ਨੂੰ ਵੀ ਤਾਂ ਇਹਨਾਂ ਨੂੰ ਪੁੱਛਣਾ ਚਾਹੀਦਾ ਨਾ। ਬਾਬੇ ਤਾਂ ਹੀ ਸੱਚੀ ਅਗਵਾਈ ਕਰਦੇ ਹੋਣਗੇ ਆਪਣੇ ਸਮੁਦਾਇ ਦੀ ਕਿ ਜੇ ਇਹਨਾਂ ਲੋਕਾਂ ਨੂੰ ਸਵਾਲ ਕਰਨ। ਉਹ ਕੀ ਕਰਦੇ ਆ ਕਿ ਬਾਬਿਆਂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਪ੍ਰਭਾਵ 'ਚ, ਜਿਸ ਤਰ੍ਹਾਂ ਹੁੰਦਾ ਕਿ ਤੁਸੀਂ ਸਾਡੇ ਮੈਨੇਜਰ ਬਣੋ, ਨਾ ਕਿ ਜਨਤਾ ਦੇ, ਰੀਅਲ ਬਾਬੇ ਬਣੋ, ਰੀਅਲ ਗੁਰੂ ਬਣੋ।
ਹੂੰ
ਤੁਹਾਡੇ ਸਾਹਮਣੇ ਡੇਰਾ ਸੱਚਾ ਸੌਦਾ, ਡੇਰਾ ਸੱਚਾ ਸੌਦਾ ਤੇ ਉਸ ਨੂੰ ਤੇ ਆਪਣੇ ਹੁਣ ਘੜੇ ਦੀ ਮੱਛੀ ਵਾਂਗੂ ਰੱਖਿਆ ਨਾ, ਜਿੱਥੇ ਮਰਜ਼ੀ ਵਰਤੋ, ਜਦੋਂ ਮਰਜ਼ੀ ਆ।
ਹੂੰ
ਜੇ ਕੋਈ ਕਹਿੰਦੇ ਆ ਤਾਂ ਚੰਗਾ ਜੀ, ਫਿਰ ਬਾਹਰ ਉਹ ਹੀ ਸਨਾਰੀ ਜੇਲ੍ਹ ਆ ਵੀ ਉੱਥੇ ਹੀ ਰਹਿਣ, ਉਹਨਾਂ ਨੂੰ ਕਹੋ ਵੀ ਐਤਕੀ ਤੇ ਸਾਡੇ ਕੋਲ ਬਾਹਰ ਆਉਣ ਦਾ ਕੋਈ ਨਾ ਨਾ ਬਹੁਤ ਹੋ ਗਿਆ ਲੋਕਾਂ ਦਾ ਬੜਾ, ਫਿਰ ਇੱਧਰ ਨੂੰ ਚੱਲ ਪੈਣਗੇ ਉਹ। ਉਹ ਹੁਣ ਇਸ ਤਰੀਕੇ ਨਾਲ ਹੀ ਇਹ ਬੜਾ ਰਿਸਪੈਕਟਡ ਡੇਰਾ ਹੈਗਾ ਆ ਜਿਹੜਾ ਡੇਰਾ ਸੱਚ ਖੰਡ ਬੱਲਾ। ਪਰ ਜੇ ਰਾਜਨੀਤਿਕ ਲੋਕ ਵੱਡੇ ਵੱਡੇ ਇੱਥੇ ਤਰੀਕੇ ਨਾਲ ਹੀ ਉੱਥੇ ਆਉਂਦੇ ਰਹੇ ਤਾਂ ਜਿਹੜਾ ਮਾੜਾ ਮੋਟਾ ਉੱਥੇ ਕੰਮ ਹੁੰਦਾ, ਮੈਨੂੰ ਲੱਗਦਾ ਉਹਦੇ ਤੇ ਵੀ ਕਿੰਤੂ ਪਰੰਤੂ ਹੋਣ ਲੱਗ ਜੂ।
ਹੂੰ
ਤੁਹਾਡੇ ਸਾਹਮਣੇ ਆ, ਪਦਮ ਸ਼੍ਰੀ ਜਦੋਂ ਮਿਲ ਜਾਂਦਾ ਆ ਕਿਸੇ ਨੂੰ ਤੇ ਉਹ ਅੰਦਰੋਂ ਅੰਦਰੀ ਤੇ ਸਰਕਾਰ ਤੇ ਉਸ ਗੱਲ ਦਾ ਧੰਨਵਾਦ, ਸ਼ੁਕਰਗੁਜ਼ਾਰ, ਪ੍ਰਧਾਨ ਮੰਤਰੀ ਨਾਲ ਮੀਟਿੰਗਾਂ, ਤੇ ਫਿਰ ਕੁਦਰਤੀ ਜਦੋਂ ਦਿੱਲੀੋਂ ਫੋਨ ਆਊਗਾ ਤੇ ਕੰਮ ਵੀ ਹੋਣਗੇ।
ਹੂੰ ਹੂੰ ਹੂੰ
ਕੋਈ ਐਵੇਂ ਤੇ ਆਉਂਦਾ ਨਹੀਂ, ਕੋਈ ਵਿਹਲਾ ਤੇ ਹੈ ਨਹੀਂ ਹੈ। ਇਹ ਜਿਹੜਾ ਇੱਕ ਚੇਨ ਬਣ ਗਈ ਆ, ਪਿੱਛੋਂ ਕਿਹਦੀ ਸੇਵਾ ਕਰਨੀ ਆ, ਤੇ ਜਿਹੜੇ ਖਾਸ ਕਰ ਦਲਿਤ ਸਮੁਦਾਇ ਦੇ ਬਾਬਾ ਜੀ ਹੋਣਗੇ ਉਹਨਾਂ ਲਈ ਤੇ ਸਭ ਤੋਂ ਵੱਡਾ ਇੱਕ ਆਪਣੇ ਆਪ 'ਚ ਚੁਣੌਤੀ ਹੈ ਕਿ ਕੀ ਉਹਨਾਂ ਨੇ ਹੁਣ ਲੀਕ ਖਿੱਚ ਕੇ ਆਪਣੇ ਫਾਲੋਅਰ, ਆਪਣੇ ਭਗਤਾਂ ਦੇ ਨਾਲ ਖੜੇ ਹੋਣਾ, ਉਹਨਾਂ ਦੇ ਵੈਲਫੇਅਰ ਲਈ ਖੜੇ ਹੋਣਾ, ਉਹਨਾਂ ਦੇ ਭਵਿੱਖ ਨੂੰ ਉਜਲਾ ਕਰਨ ਲਈ ਖੜੇ ਹੋਣਾ, ਜਾਂ ਫਿਰ ਉਹਨਾਂ ਨੇ ਆਪਣੇ ਨਿੱਜੀ ਜਿਹੜਾ ਡੇਰੇ ਦਾ ਇੱਕ ਉਸ ਦੀ ਮਹਿਮਾ ਨੂੰ ਹੋਰ ਵਧਾਉਣਾ ਤੇ ਛਤਰੀ ਲੈਣੀ ਆ ਉੱਪਰੋਂ ਵੱਡੇ ਪੋਲੀਟੀਕਲ ਲੀਡਰਾਂ ਦੀ।
ਹੂੰ ਹੂੰ
ਇਹ ਇੱਕ ਸਵਾਲ ਉਹਨਾਂ ਡੇਰੇ ਵੀਰਾਂ ਲਈ ਵੀ, ਬਾਬਿਆਂ ਲਈ ਵੀ ਹੈਗਾ।
ਪਰ ਪ੍ਰੋਫੈਸਰ ਸਾਹਿਬ, ਕੱਲ ਦੇ ਦੌਰੇ ਤੋਂ ਬਾਅਦ ਤੁਹਾਨੂੰ ਕੀ ਲੱਗ ਰਿਹਾ ਕਿ ਉਹ ਫਾਲੋਅਰ ਨਾਲ ਖੜੇ ਹੋਏ ਨੇ ਜਾਂ ਸਿਆਸੀ ਲੋਕਾਂ ਨਾਲ ਖੜੇ ਹੋਏ ਆ?
ਦੇਖੋ, ਹਾਲ ਦੀ ਘੜੀ ਇੰਨਾ ਪ੍ਰੈਸੀਪੀਟੇਟ ਤੇ ਨਹੀਂ ਹੋਇਆ,
ਹੂੰ
ਫਾਲੋਅਰ ਵੀ ਉੱਥੇ ਸੀਗੇ ਤੇ ਬਾਬਾ ਜੀ ਵੀ ਸੀਗੇ, ਪਰ ਜਦੋਂ ਫਿਰ ਬਾਰ-ਬਾਰ ਇਸ ਤਰੀਕੇ ਨਾਲ ਹੋਊਗਾ ਤਾਂ ਉਹਨਾਂ ਨੂੰ ਲੱਗਦਾ ਸੌਖਾ ਤਰੀਕਾ ਹੈ, ਥੱਲੇ ਬਾਬ ਥੱਲੇ ਜਿਹੜਾ ਆ ਉਹਨਾਂ ਨੂੰ ਉਸ ਤਰੀਕੇ ਨਾਲ ਜਨਤਾ ਨੂੰ ਦੱਸੀ ਚੱਲੋ, ਪਰ ਅਸਲੀਅਤ ਤੱਕ ਪਹੁੰਚਣ ਨਾ ਦਿਓ। ਨਹੀਂ ਤੇ ਮੈਨੂੰ ਮੈਨੂੰ ਮੇਰਾ ਮੇਰਾ ਇੱਕ ਨਿੱਕਾ ਖਦਸ਼ਾ ਵੀ ਕਹਿ ਲਓ ਤੇ ਅਫਸੋਸ ਵਾਲੀ ਗੱਲ ਵੀ ਹੈ ਕਿ ਸਵਾਲ ਨਹੀਂ ਕਰਨੇ ਚਾਹੀਦੇ ਪ੍ਰਧਾਨ ਮੰਤਰੀ ਆਉਣ ਪੰਜਾਬ 'ਚ। ਪ੍ਰਧਾਨ ਮੰਤਰੀ ਕੋਈ ਪ੍ਰੈਸ ਕਾਨਫਰੰਸ ਨਾ ਕਦੀ ਕਰਨ, ਮੀਡੀਆ ਉਹਨਾਂ ਨੂੰ ਕਦੀ ਕੋਈ ਸਵਾਲ ਨਾ ਕਰੇ। ਇਹ ਰੱਬ ਹੋ ਗਏ ਆ ਹੁਣ ਇੱਥੇ ਸਾਡੇ ਤੇ, ਜਾਂ ਰਾਜੇ ਮਹਾਰਾਜੇ ਆ ਜਿਨ੍ਹਾਂ ਨੂੰ ਕੋਈ ਸਵਾਲ ਨਹੀਂ ਕਰ ਸਕਦਾ। ਇਹ ਕਿਹੜੀ ਡੈਮੋਕ੍ਰੇਸੀ ਆ ਬਈ? ਨਾ ਤੁਸੀਂ ਮੀਡੀਆ ਨੂੰ
ਅੱਛਾ, ਇੱਕ ਇੱਕ ਹੋਰ ਮੈਨੂੰ ਦੱਸੋ ਪ੍ਰੋਫੈਸਰ ਸਾਹਿਬ, ਬੜੀ ਉਮੀਦ ਸੀ, ਕਹਿੰਦੇ ਕੁਝ ਦੋ ਵੱਡੇ ਐਲਾਨ ਕਰਕੇ ਜਾਣਗੇ। ਭਾਰਤੀ ਜਨਤਾ ਪਾਰਟੀ ਦੇ ਤਮਾਮ ਪੰਜਾਬ ਦੇ ਲੀਡਰ ਵੀ ਨਾ ਦੋ ਦਿਨ ਤੋਂ ਇਹ ਕਹਿੰਦੇ, ਉਹ ਜਿਵੇਂ ਕਹਿ ਦਿੰਦੇ ਨਾ ਗਲਾ ਫਾੜ ਫਾੜ ਕੇ ਚਿੱਲਾ ਰਹੇ ਥੇ, ਉਹਦਾ ਉਸ ਤਰ੍ਹਾਂ ਕਹਿ ਦਿੰਦੇ ਆ ਕਿ ਜਿਵੇਂ ਰੌਲਾ ਪਾਣਾ ਕਿ ਭਾਈ ਦੇਖੋ ਆ ਰਹੇ, ਦੇਖੋ ਦੇਖੋ ਪਿਛਲੀ ਵਾਰ ਤੇ ਚੰਨੀ ਨੇ ਉਹ ਕਰਤਾ ਸੀ, ਚਲੇ ਗਏ ਸੀ ਫਿਰੋਜ਼ਪੁਰ ਤੋਂ ਵਾਪਸ, ਹੁਣ ਦੇਖੋ ਕੀ ਇੱਕ ਏਅਰਪੋਰਟ ਦਾ ਮਤਾ ਜਿਹੜਾ ਆਲਰੇਡੀ ਪੰਜਾਬ ਸਰਕਾਰ ਨੇ ਵਿਧਾਨ ਸਭਾ 'ਚ ਪਾਸ ਕਰਕੇ ਭੇਜਿਆ ਹੋਇਆ ਸੀ ਉਹਦਾ ਕਰ ਗਏ, ਇੱਕ ਦਾ ਉਦਘਾਟਨ ਕਰ ਗਏ, ਉਹਦਾ ਵੀ ਨਾਮ ਰੱਖ ਦਿੰਦੇ, ਮਤਾ ਤੇ ਉਹ ਵੀ ਸੀਗਾ ਕਿ ਬਈ ਹਲਵਾਰੇ ਵਾਲੇ ਦਾ ਏਅਰਪੋਰਟ ਜਿਹੜਾ ਉਹ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਹੋਵੇ। ਕੱਲ ਕਹਿੰਦੇ ਮੁੱਖ ਮੰਤਰੀ ਵੀ ਉੱਥੋਂ ਬੋਲ ਪਏ, ਭਾਈ ਆ ਵੀ ਕਰ ਦੋ, ਇਹ ਵੀ ਸਾਡੀ ਮੰਗ ਹੈ। ਪਰ ਸਵਾਲ ਵੱਡਾ ਹੈ ਕਿ ਉਹ ਤੇ ਚਲੋ ਨਾਮਕਰਨ ਤੇ ਕਰ ਗਏ ਜਾਂ ਨਾਮ ਚੇਂਜ ਕਰ ਗਏ, ਜਿਸ ਨਾਮ ਚੇਂਜ ਕਰਨ ਦੀ ਸਿਆਸਤ ਲਈ ਬੀਜੇਪੀ ਜਾਣੀ ਜਾਂਦੀ ਹੈ, ਪਰ ਚਲੋ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਕਰ ਗਏ, ਲੋਕਾਂ ਨੇ ਉਹਦਾ ਵੀ ਬਹੁਤ ਸਵਾਗਤ ਕੀਤਾ ਔਰ ਕਰਨਾ ਵੀ ਚਾਹੀਦਾ। ਪਰ ਇਸ ਤੋਂ ਇਲਾਵਾ ਤੁਹਾਨੂੰ ਲੱਗਦਾ ਕਿ ਕੁਝ ਮਿਲਿਆ ਪੰਜਾਬ ਨੂੰ ਇਸ ਫੇਰੀ ਤੋਂ?
ਨਹੀਂ ਨਹੀਂ, ਸਾਰੇ ਇੱਕੋ ਕੰਮ 'ਚ ਪਏ ਆ ਨਾ ਵੀ ਕਰਨਾ ਨਹੀਂ ਕੁਛ, ਕਰ ਦਿੱਤਾ ਤੇ ਉਹਨਾਂ ਨੂੰ ਤਾਂ ਲੱਗਦਾ ਇਹ ਪਾਪ ਹੋ ਗਿਆ, ਕੋਈ ਚੰਗਾ ਕੰਮ ਕਰਤਾ। ਤੇ ਤੁਹਾਡੀ ਜਿਹੜੀ ਹੁਣ ਪੋਲੀਟੀਕਲ ਗੱਲ ਬੀਜੇਪੀ ਦੀ ਹੈ, ਦੇਖੋ ਇਹ ਜਿਹੜਾ ਕਿਸੇ ਵੀ ਰਾਜਨੀਤੀ ਦੇ ਵਿੱਚ ਅੱਜ ਕੱਲ੍ਹ ਸਭ ਤੋਂ ਜਿਹੜਾ ਪਹਿਲਾ ਇਮਤਿਹਾਨ ਪਾਸ ਕਰਨਾ ਉਹ ਆ ਬੇਸ਼ਰਮੀ, ਫੇਰ ਆ ਇਮਾਨਦਾਰੀ ਦੇ ਨਾਲ ਸਾਰੀ ਗੱਲ ਨਾ ਲੋਕਾਂ 'ਚ ਰੱਖਣਾ।
ਹੂੰ
ਮੈਂ ਇਹ ਤੇ ਨਹੀਂ ਕਹੂੰਗਾ ਕਿ ਸਾਰਾ ਕੁਝ ਝੂਠ ਬੋਲਣਾ, ਪਰ ਜਿੱਥੋਂ ਤੱਕ ਬੋਲਿਆ ਜਾ ਸਕੇ, ਝੂਠ ਵੇਚਿਆ ਜਾ ਸਕੇ, ਉਹਦੀ ਕਲਾਕਾਰੀ। ਇਸ ਕਿਸਮ ਦੀ ਜਦੋਂ ਸਾਡੇ ਰਾਜਨੀਤੀ ਦਾ ਇੱਕ ਅਕਸ਼ ਬਣ ਜਾਏ, ਜਨਤਾ ਦੇ ਵਿੱਚ ਪ੍ਰਭਾਵ ਬਣ ਜਾਏ, ਜਿਵੇਂ ਪੁਲਿਸ ਦਾ ਇੱਕ ਆਪਣਾ ਹੈ ਕਿ ਉਹਨਾਂ ਨੇ ਜਾਇਜ਼ ਕਰਨ ਦੀ ਜਗ੍ਹਾ, ਕਾਨੂੰਨ ਦੇ ਹੱਕ 'ਚ ਬੋਲਣ ਦੀ ਜਗ੍ਹਾ ਨਜਾਇਜ਼ ਕਰਨੀ ਆ, ਝੂਠੇ ਪੁਲਿਸ ਮੁਕਾਬਲੇ ਤੋਂ ਲੈ ਕੇ ਦੂਜੇ ਤੱਕ।
ਹੂੰ
ਉਹੀ ਹਾਲਤ ਪੋਲੀਟੀਕਲ ਲੋਕਾਂ ਦੇ ਅਕਸ ਬਾਰੇ ਵੀ ਹੈਗੀ ਹੈ। ਤੇ ਨਵਨੀਤ ਜੀ, ਇਹਨਾਂ ਨੂੰ ਤੇ ਹੁਣ ਤੁਸੀਂ ਸਵਾਲ ਕਰੋ ਨਾ ਬੁਲਾ ਕੇ, ਜਿਹੜੇ ਉਹਨਾਂ ਦੇ ਪ੍ਰਧਾਨ ਹੈਗੇ ਆ, ਭਾਵੇਂ ਉਹ ਵਰਕਿੰਗ ਪ੍ਰਧਾਨ ਆ, ਭਾਵੇਂ ਪ੍ਰਧਾਨ ਹੈਗੇ ਆ, ਉਹਨਾਂ ਨੂੰ ਵੀ ਸਾਨੂੰ ਦੱਸੋ ਤੁਸੀਂ ਜੋ ਐਡਾ ਸਮਾਨ ਸਿਰ ਤੇ ਚੁੱਕਿਆ ਸੀਗਾ ਤੇ ਤੁਹਾਨੂੰ ਕੋਈ ਸੀਕਰੇਟ ਥੈਲੀ ਤੇ ਨਹੀਂ ਦੇ ਗਏ ਕਿ ਆਹ ਪੰਜਾਬ ਲਈ ਵਰਤ ਲਿਓ ਤੁਸੀਂ, ਬਾਰਡਰ ਏਰੀਆ ਲਈ ਵਰਤ ਲਿਓ, ਜਾਂ ਗਰੀਬਾਂ ਲਈ ਵਰਤ ਲਿਓ, ਜਾਂ ਦਲਿਤਾਂ ਲਈ ਵਰਤ ਲਿਓ, ਜਾਂ ਮਨਰੇਗਾ ਲਈ ਵਰਤ ਲਿਓ, ਕੁਝ ਤੁਹਾਨੂੰ ਤੇ ਨਹੀਂ ਦੇ ਗਏ?
ਹੂੰ ਨਹੀਂ ਪ੍ਰੋਫੈਸਰ ਸਾਹਿਬ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਪੋਟਲੀਆਂ ਦੇ ਗਏ ਹੋਣੇ, ਮੈਨੂੰ ਤਾਂ ਲੱਗਦਾ ਕਿ ਸ਼ਾਇਦ ਲੋਲੀਪੌਪ ਦੇ ਗਏ ਕੋਈ ਇਹਨਾਂ ਨੂੰ, ਬੀਜੇਪੀ ਵਾਲਿਆਂ ਨੂੰ, ਪੰਜਾਬ ਵਾਲਿਆਂ ਨੂੰ ਮੋਦੀ ਸਾਹਿਬ, ਕੋਈ ਬੋਲਿਆ ਹੀ ਨਹੀਂ ਕੋਈ ਉਸ ਤੋਂ ਬਾਅਦ।
ਨਹੀਂ, ਲੋਲੀਪੌਪ ਨਹੀਂ ਹੈ, ਲੋਲੀਪੌਪ ਦੀ ਲੋਲੀਪੌਪ ਦੀ ਸ਼ੇਪ ਦਾ ਛੁਣਛੁਣਾ ਭਈ ਅਸੀਂ ਜੋ ਕਹਿੰਦੇ ਵੀ ਉਹ ਵਜਾਓ, ਮਿਲਣਾ ਕੁਛ ਨਹੀਂ ਹੈਗਾ, ਇਹੀ ਗੱਲ ਆ। ਨਹੀਂ ਤੇ ਜੇ ਹੁਣ ਨਹੀਂ ਸੀ ਮਿਲਣਾ ਤੇ ਕਦੋਂ ਮਿਲਣਾ ਸੀ? ਚੋਣਾਂ ਸਿਰ ਤੇ ਆਈਆਂ, ਇਹਨਾਂ ਉਹਨਾਂ ਨੇ ਤੇ ਆਪਣੇ ਪੈਰ ਜਮਾਉਣ ਲਈ ਕਹਿਣਾ ਹੀ ਕਹਿਣਾ। ਪਾਰਟੀ ਦਾ ਅਸਲ 'ਚ ਲੋਕਾਂ 'ਚ ਜਵਾਬਦੇਹੀ ਹੈ। ਜੇ ਕੋਈ ਜਿਸ ਤਰ੍ਹਾਂ ਬਾਬਿਆਂ ਦੀ ਆਪਣੀ ਸੰਗਤਾਂ ਲਈ ਆ, ਹਾਲਾਂਕਿ ਉੱਥੇ ਤੇ ਚਲੋ ਲੋਕ ਨਤਮਸਤਕ ਹੁੰਦੇ, ਉੱਥੇ ਬਾਬੇ ਨੂੰ ਨਹੀਂ ਸਵਾਲ ਕਰਦੇ, ਬਾਬਾ ਜੀ ਤੁਸੀਂ ਸਾਡਾ ਕੁਝ ਕੀਤਾ ਨਹੀਂ, ਕਿਉਂਕਿ ਉਹ ਤੇ ਪੋਲੀਟੀਕਲ ਨਹੀਂ ਹੈਗੇ।
ਹੂੰ
ਪਰ ਇੱਥੇ ਦੇ ਜਿਹੜੇ ਪੋਲੀਟੀਕਲ ਬੰਦੇ ਆ, ਲੋਕ ਘਰਾਂ ਤੋਂ ਬਾਹਰ ਨਿਕਲਣਾ ਮੁਸ਼ਕਲ ਕਰ ਦਿੰਦੇ ਆ ਵੀ ਤੁਹਾਡੇ ਪ੍ਰਧਾਨ ਮੰਤਰੀ ਆਏ ਸੀਗੇ, ਤੁਸੀਂ ਜੋ ਐਡਾ ਵੱਡਾ ਕੰਮ ਸ਼ੁਰੂ ਕੀਤਾ ਹੋਇਆ ਸੀਗਾ, ਸੱਤਵੇਂ ਅਸਮਾਨ ਤੱਕ ਗੱਲਾਂ ਪਹੁੰਚਾਈਆਂ ਸੀ, ਉਹ ਤੇ ਕੁਛ ਕਹਿ ਕੇ ਨਹੀਂ ਗਏ, ਸਵਾਏ ਇਹ ਕਿ ਜਿਹੜਾ ਸੀਤਾਰਮਨ ਵਾਲਾ ਬਜਟ ਆ ਐਤਵਾਰ ਨੂੰ ਸਪੈਸ਼ਲੀ ਜਿਹੜਾ ਨਸ਼ਰ ਕੀਤਾ ਗਿਆ, ਪਤਾ ਨਹੀਂ ਕਿਹੜੀ ਐਡੀ ਐਮਰਜੈਂਸੀ ਸੀ, ਤੇ ਉਹਦੇ ਤੇ ਪ੍ਰਧਾਨ ਮੰਤਰੀ ਵੀ ਸਪੈਸ਼ਲੀ ਆਪਣਾ ਸੰਡੇ ਨੂੰ ਦਿਨ ਭੰਨ ਕੇ ਇੱਥੇ ਆਏ।
ਹੂੰ
ਚਲੋ ਉਹਨਾਂ ਦਾ ਤੇ ਸਮਝ ਪੈਂਦਾ ਕਿਉਂਕਿ ਪਹਿਲੀ ਤਰੀਕ ਗੁਰੂ ਰਵਿਦਾਸ ਜੀ ਦੀ ਜਯੰਤੀ ਸੀ।
ਅੱਛਾ, ਇੱਕ ਇੱਕ ਚੀਜ਼ ਹੋਰ ਦੱਸਿਓ ਪ੍ਰੋਫੈਸਰ ਸਾਹਿਬ, ਇੱਥੇ ਇੱਥੇ ਬਹੁਤ ਕੁਝ ਉਹ ਬੋਲ ਕੇ ਗਏ, ਮਤਲਬ ਮੈਂ ਉਹ ਸਾਰਾ ਭਾਸ਼ਣ ਤੇ ਤੁਸੀਂ ਵੀ ਸੁਣਿਆ ਹੋਏ, ਸ਼ੁਰੂਆਤ 'ਚ ਗੁਰੂ ਰਵਿਦਾਸ ਮਹਾਰਾਜ ਨੂੰ ਯਾਦ ਕੀਤਾ ਔਰ ਜਿਵੇਂ ਉਹਨਾਂ ਦੀ ਆਦਤ ਹੈ ਕਿ ਹਰ ਚੀਜ਼ ਨਾਲ ਉਹਨਾਂ ਦਾ ਕਨੈਕਸ਼ਨ ਹੁੰਦਾ ਹੈ ਕਿ ਮੇਰਾ ਬਹੁਤ ਪੁਰਾਣਾ ਰਿਸ਼ਤਾ ਹੈ ਔਰ ਮੇਰਾ ਤਾਂ ਵੈਸਾ ਵੀ ਰਿਸ਼ਤਾ ਹੈ, ਬਨਾਰਸ ਮੇਰੀ ਕਨਸਟੀਚੁਐਂਸੀ ਹੈ ਜਹਾਂ ਉਨ੍ਹੋਂਨੇ ਜਨਮ ਲਿਆ, ਔਰ ਬਹੁਤ ਕੁਝ ਉਹਨਾਂ ਨੇ ਕਿਹਾ।
ਹਾਂਜੀ।
ਪਰ ਮੈਨੂੰ ਲੱਗਦਾ ਕਿ ਉਹ ਦੋ ਚਾਰ ਮਿੰਟਾਂ ਦੀ ਗੱਲ ਤੋਂ ਬਾਅਦ ਪੰਜਾਬ ਤੇ ਸ਼ਾਇਦ ਇੱਕ ਅੱਧੀ ਵਾਰੀ ਜ਼ਬਾਨ ਤੇ ਆਇਆ, ਉਸ ਤੋਂ ਬਾਅਦ ਤੇ ਸ਼ਾਇਦ ਮੈਨੂੰ ਲੱਗਦਾ ਸੀ ਬਜਟ ਭਾਸ਼ਣ ਜ਼ਿਆਦਾ ਸੀ ਕਿ ਦਿੱਲੀ ਸ਼ਾਇਦ ਸਮਾਂ ਨਹੀਂ ਸੀਗਾ, ਨਹੀਂ ਦੇ ਸਕੇ, ਜਾਂ ਲੋਕਾਂ ਨੇ ਸਵਾਲ ਕਰ ਲੈਣਾ ਸੀ ਕਿ ਭਾਈ ਬਜਟ ਕੋਈ ਬਹੁਤਾ ਚੰਗਾ ਰਿਹਾ ਨਹੀਂ, ਕਿ ਚਲੋ ਇੱਕ ਮੰਚ ਤੇ ਵਨ ਵੇ ਕਮਿਊਨੀਕੇਸ਼ਨ ਹੀ ਹੋ ਜਾਏ ਕਿ ਉੱਥੇ ਜਾ ਕੇ ਲੋਕਾਂ ਨੂੰ ਦੱਸ ਦਈਏ ਕਿ ਬਜਟ 'ਚ ਮੈਂ ਕੀ ਕੀ ਕਰਕੇ ਆਇਆ।
ਨਹੀਂ ਦੇਖੋ, ਨਹੀਂ ਉਹ ਵੀ ਠੀਕ ਹੈ ਤੁਹਾਡੀ ਗੱਲ, ਪਰ ਉੱਥੇ ਕੋਈ ਤੰਤ ਤੇ ਸੀਗਾ ਹੀ ਨਹੀਂ ਨਾ। ਹੁਣ ਜਿਹੜੀਆਂ ਗੱਲਾਂ ਐਮ ਐਸ ਐਮ ਈ ਦਾ ਕਰਕੇ ਗਏ, ਕੀ ਕੀਤਾ ਦੱਸੋ? ਸਾਡੇ ਸਾਡੀ ਪ੍ਰੋਬਲਮ ਕੀ ਆ? ਸਾਡੀ ਪ੍ਰੋਬਲਮ ਐਮ ਐਸ ਐਮਐਸਐਮਈ ਥੋੜੀ ਆ, ਜਾਣੀ ਸਮਾਲ ਮੀਡੀਅਮ ਤੇ ਮਾਈਕਰੋ ਯੂਨਿਟ ਜਾਂ ਜੋ ਵੀ ਤੁਸੀਂ ਕਹਿ ਲਓ, ਉਹ ਸਾਡੀ ਪ੍ਰੋਬਲਮ ਤੇ ਲਾਅ ਐਂਡ ਆਰਡਰ ਦੀ ਆ। ਸਾਡਾ ਤੇ ਵੱਡੇ ਤੋਂ ਵੱਡਾ ਵੀ ਜਿਹੜਾ ਛੋਟਾ ਵੱਡਾ ਸਾਰਾ ਰੇਹੜੀਆਂ ਵਾਲਾ ਵੀ ਇੱਥੋਂ ਭੱਜਣ ਨੂੰ ਫਿਰਦਾ, ਜੋ ਲਾਅ ਐਂਡ ਆਰਡਰ ਦੀ ਇਸ ਵੇਲੇ ਸਾਡੀ ਪੰਜਾਬ ਦੇ ਵਿੱਚ ਪ੍ਰੋਬਲਮ ਹੈ। ਲਾਅ ਐਂਡ ਆਰਡਰ the problem ਜੁੜੀ ਹੋਈ ਹੈ ਨਸ਼ਿਆਂ ਦੇ ਨਾਲ, ਨਸ਼ਿਆਂ ਦੀ ਪ੍ਰੋਬਲਮ ਜੁੜੀ ਹੋਈ ਹੈ ਬੀਐਸਐਫ ਦੇ ਨਾਲ ਤੇ ਨਾਲ ਹੀ ਗੁਜਰਾਤ ਦੀ ਪੋਰਟ ਦੇ ਨਾਲ। ਉਹਦਾ ਜਵਾਬ ਕੋਈ ਦੇ ਕੇ ਗਏ ਆ? ਲੋਕ ਵੀ ਤੇ ਨਹੀਂ ਨਾ ਸਵਾਲ ਕਰਦੇ। ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਲੋਕ ਵੀ ਪ੍ਰਧਾਨ ਮੰਤਰੀ ਮੋਦੀ ਨੂੰ ਪ੍ਰਧਾਨ ਮੰਤਰੀ ਘੱਟ ਤੇ ਇੱਕ ਬਾਬਾ ਹੀ ਸਮਝਣ ਲੱਗ ਗਏ ਆ।
ਸਵਾਲ ਇੱਕ ਵੱਡਾ ਹੋ ਰਿਹਾ ਪ੍ਰੋਫੈਸਰ ਸਾਹਿਬ, ਮੈਨੂੰ ਇਹ ਦੱਸੋ ਕਿ ਚਲੋ ਇਹ ਤੇ ਤੁਸੀਂ ਕਿਹਾ ਕਿ ਉਹਨਾਂ ਨੂੰ ਵੀ ਬਾਬਾ ਸਮਝਣ ਲੱਗ ਪਏ, ਪਰ ਦੇਖੋ ਪ੍ਰੈਕਟੀਕਲੀ ਜੇ ਗੱਲ ਕਰੀਏ ਪੋਲਿਟਿਕਸ ਦੀ, ਦੁਆਬੇ ਦੀਆਂ ਤੇਈ ਸੀਟਾਂ ਦੇ ਵਿੱਚ ਜ਼ਿਆਦਾਤਰ ਸੀਟਾਂ ਤੇ ਮੈਂ ਕਹੂੰਗਾ ਜਾਂ ਸਾਰੀਆਂ ਹੀ ਸੀਟਾਂ ਦੇ ਪ੍ਰਭਾਵ ਡੇਰਾ ਸੱਚਖੰਡ ਬੱਲਾਂ ਦਾ ਹੈ, ਔਰ ਇਸੇ ਕਰਕੇ ਕਹਿੰਦੇ ਕਿ ਕਾਂਗਰਸ ਬਹੁਤੀਆਂ ਸੀਟਾਂ ਬਾਈ ਦੇ ਵਿੱਚ ਨੌ ਸੀਟਾਂ ਲੈ ਗਈ ਸੀ ਤੇਈ ਚੋਂ, ਆਪ ਨੂੰ ਇੰਨੀ ਹਨੇਰੀ ਤੋਂ ਬਾਅਦ ਵੀ ਦਸ ਸੀਟਾਂ ਮਿਲੀਆਂ ਸੀ, ਬਾਕੀ ਇੱਕ ਅਕਾਲੀ ਦਲ, ਇੱਕ ਬੀਜੇਪੀ, ਇੱਕ ਇੰਡੀਪੈਂਡੈਂਟ, ਇੱਕ ਬੀਐਸਪੀ, ਚਲੋ ਚਾਰ ਉੱਥੇ ਵੰਡ ਗਿਆ। ਮੈਨੂੰ ਇਹ ਦੱਸੋ ਕਿ ਕਿੰਨੀ ਕੁ ਸੇਂਧਮਾਰੀ ਬੀਜੇਪੀ ਇਸ ਇਵੈਂਟ ਰਾਹੀਂ, ਮੈਂ ਤੇ ਇਹਨੂੰ ਇਵੈਂਟ ਹੀ ਕਹੂੰਗਾ ਜਿਹੜਾ ਕੱਲ ਹੋਇਆ, ਇਸ ਇਵੈਂਟ ਰਾਹੀਂ ਕਿੰਨੀ ਕੁ ਤੁਹਾਨੂੰ ਲੱਗਦਾ ਹੈ ਕਿ ਕਾਂਗਰਸ ਦੇ ਵੋਟ ਬੈਂਕ 'ਚ ਸੇਂਧਮਾਰੀ ਕਰ ਪਾਏਗੀ ਔਰ ਇਹਦੇ ਲਈ ਜ਼ਿੰਮੇਵਾਰ ਕੌਣ ਹੋਏਗਾ?
ਨਹੀਂ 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 ਮੈਨੂੰ ਨਹੀਂ ਲੱਗਦਾ ਇਹ ਇੰਨਾ ਕੁਝ ਹੋਣਾ। ਕਾਰਨ ਇਹ ਆ ਕਿ ਜਿੰਨਾ ਮਰਜ਼ੀ ਪ੍ਰਧਾਨ ਮੰਤਰੀ ਆਉਣ, ਜੇ ਤੇ ਪ੍ਰਧਾਨ ਮੰਤਰੀ ਹੋਏ ਬਿਲਕੁਲ ਕੋਈ ਵੱਡੇ ਗੱਫੇ ਦੇ ਜਾਂਦੇ ਫਿਰ ਤੇ ਲੋਕ ਪ੍ਰਭਾਵਿਤ ਵੀ ਹੁੰਦੇ, ਇੱਕ ਵਿਸ਼ਵਾਸ ਬਣਦਾ। ਪਰ ਜਿਹੜੀ ਬੇਭਰੋਸਗੀ ਜਿਸ ਕਿਸਮ ਦੀ ਦੋਹਰੀਆਂ ਤੇਹਰੀਆਂ ਚੌਰੀਆਂ ਨੀਤੀਆਂ ਦੇ ਵਿੱਚੋਂ ਮਿਲਦਾ ਆ ਜਿਹਨੂੰ, ਤੇ ਉਹਦੇ ਤੱਕ ਤੇ ਲੋਕਾਂ ਨੂੰ ਥੱਲੇ ਤੇ ਕੋਈ ਰਾਹਤ ਨਹੀਂ ਹੈ। ਫਿਰ ਦੂਸਰੀ ਗੱਲ, ਪ੍ਰਧਾਨ ਮੰਤਰੀ ਚਲੋ ਇੱਕ ਇੰਪ੍ਰੈਸ਼ਨਿਸਟਿਕ, ਕਿਉਂਕਿ ਚਲੋ ਉਹਨਾਂ ਦਾ ਨਾਂ ਹੈਗਾ, ਉਹ ਇੱਕ ਹਵਾ ਬਣਾ ਕੇ ਕਹਿ ਲਓ ਕਿ ਇੱਕ ਬੱਲਾਂ ਦੇ ਵਿੱਚ ਆ ਕੇ ਤੇ ਲੋਕਾਂ ਨੇ ਵੀ ਚਲੋ ਜੀ ਸਾਨੂੰ ਪ੍ਰਧਾਨ ਮਿਲ, ਪਰ ਉਹਨਾਂ ਨੂੰ ਉਹਨਾਂ ਨੂੰ ਐਕਚੁਅਲੀ ਧਰਾਤਲ ਦੇ ਉੱਤੇ ਆਪਣੇ ਰਾਜਨੀਤਿਕ ਹਿੱਤ ਵਿੱਚ ਉਹਨਾਂ ਨੂੰ ਮੋਬਿਲਾਈਜ਼ ਕਰਕੇ ਰਾਜਨੀਤਿਕ ਸ਼ਕਤੀ ਬਣਾਉਣਾ ਜਾਂ ਸੀਟਾਂ 'ਚ ਕਨਵਰਟ ਕਰਨਾ, ਉਹ ਕਿੱਥੇ ਬੰਦੇ ਆ? ਉਹ ਵੀ ਤਾਂ ਬੰਦੇ ਵੀ ਤਾਂ ਤਕੜੇ ਚਾਹੀਦੇ ਨਾ ਜਿਨ੍ਹਾਂ ਦਾ ਲੋਕਾਂ ਦੇ ਭਰੋਸਾ ਹੋਵੇ ਵੀ ਹਾਂ ਜਿਹੜਾ ਜੋ ਪ੍ਰਧਾਨ ਮੰਤਰੀ ਨੇ ਕਿਹਾ ਇਹ ਬੰਦੇ ਪ੍ਰਧਾਨ ਮੰਤਰੀ ਤੋਂ ਕਰਾ ਕੇ ਸਾਨੂੰ ਦੇਣਗੇ। ਇਸ ਲਈ ਜਦ ਪਾਰਟੀ ਜਿਹੜੀ ਆ, ਜਦ ਤੱਕ ਪਾਰਟੀ ਤਕੜੀ ਨਹੀਂ ਆ, ਉੱਪਰੋਂ ਜਿੰਨੀਆਂ ਮਰਜ਼ੀ ਫੇਰੀਆਂ ਮਾਰੀ ਜਾਓ ਤੇ ਪਾਰਟੀ ਤਕੜੀ ਤਾਂ ਨਹੀਂ ਹੁੰਦੀ, ਕਿਉਂਕਿ ਜਿੰਨਾ ਜਿਸ ਪਾਰਟੀ ਦਾ ਪ੍ਰਧਾਨ ਵੀ ਬਾਹਰੋਂ ਇੰਪੋਰਟ ਕੀਤਾ ਹੋਵੇ, ਦੂਜੀ ਪਾਰਟੀ ਦਾ ਪ੍ਰਧਾਨ ਲਿਆ ਗਿਆ, ਆਪਣਾ ਪ੍ਰਧਾਨ ਲਾ ਲਿਆ ਹੋਵੇ, ਤੇ ਉੱਥੋਂ ਤੁਸੀਂ ਪਾਰਟੀ ਦੀ ਹਾਲਤ ਸਮਝ ਸਮਝ ਸਕਦੇ ਆ। ਔਰ ਦੂਸਰਾ ਇੱਕ ਜਿਹੜਾ ਚਿਹਰਾ ਸੀਗਾ ਉਹ ਉੱਥੇ ਵੀ ਮਿਲੇ ਆ, ਉੱਥੇ ਇੱਕ ਕੈਪਟਨ ਅਮਰਿੰਦਰ ਸਿੰਘ ਹੁਣੀ ਉੱਥੇ ਮਿਲੇ ਲੱਗਦੇ ਆ ਮੈਨੂੰ ਤੇ, ਕਿਉਂਕਿ ਦੇਖੋ ਉਹਨਾਂ ਨੇ ਹੱਥ ਹੁੱਥ ਤੇ ਮਿਲਾਇਆ, ਡੇਰੇ ਮਿਲੇ ਆ ਲੱਗਦੇ।
ਡੇਰੇ ਡੇਰੇ ਮਿਲਿਆ, ਡੇਰੇ ਚ ਅੰਦਰ ਮਿਲੇ, ਤਿੰਨ ਤਿੰਨ ਚਿਹਰੇ ਖਾਸ ਤੌਰ ਤੇ ਫੋਕਸ ਉੱਥੇ ਕੀਤੇ ਗਏ ਉਸ ਫੋਟੋ 'ਚ, ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਤੇ ਅਸ਼ਵਨੀ ਸ਼ਰਮਾ।
ਉਹੀ ਤੇ ਹੈਗੇ ਦੋ ਤੇ ਚਲੋ ਪਹਿਲਾਂ ਹੀ ਹੈਗੇ ਨਾ, ਇੱਕ ਨਵਾਂ ਚਿਹਰਾ ਵਿੱਚ ਐਡ ਹੋਇਆ। ਤੇ ਇਹ ਜੇ ਤ੍ਰੈ ਮੂਰਤੀ ਨੂੰ ਅੱਗੇ ਕੋਈ ਕਿਸੇ ਕਿਸਮ ਦਾ ਖਾਸ ਕੰਮ ਦੇ ਗਏ ਹੋਣ, ਤੇ ਇਹਨਾਂ ਦੀ ਵੀ ਇੱਕ ਜਿਹੜੀ ਇਸ ਵੇਲੇ ਨਾਰਾਜ਼ਗੀ ਤੇ ਨਿਰਾਸ਼ਗੀ ਹੈ ਕੈਪਟਨ ਸਾਹਿਬ ਦੀ, ਉਹਦੇ ਚੋਂ ਬਾਹਰ ਕੋਈ ਆਉਣ ਦੀ ਕੰਨ 'ਚ ਫੂਕ ਮਾਰ ਗਏ ਆ ਤੇ ਸ਼ਾਇਦ ਕੁਝ ਮਾੜੀ ਮੋਟੀ ਹਿੱਲ ਜੁਲ ਹੁੰਦੀ ਹੋਵੇ।
ਹਾਂ
ਪਰ ਇਹੋ ਜਿਹੀ ਜੇ ਤੁਸੀਂ ਖਿਚੜੀ ਪਕਾਓਗੇ ਬਾਹਰੋਂ ਬੰਦੇ ਲਿਆ ਲਿਆ ਕੇ, ਤੇ ਜਿਹੜਾ ਓਰੀਜਨਲ ਕਾਡਰ ਹੁੰਦਾ ਪਾਰਟੀ ਦਾ ਉਹ ਬੜਾ ਦੁਖੀ ਹੁੰਦਾ, ਉਹਦੇ 'ਚ ਨਿਰਾਸ਼ਾ ਫੈਲਦੀ ਆ। ਉਹਨਾਂ ਨੂੰ ਲੱਗਦਾ ਕਿ ਯਾਰ ਸਾਡੇ ਜਿਹੜੇ ਆਪਣੇ ਬੰਦੇ ਉਹਨਾਂ ਨੂੰ ਛੱਡ ਕੇ ਚੰਗੇ ਮਾੜੇ ਜਿਹੋ ਜਿਹੇ ਜਿਨ੍ਹਾਂ ਨੇ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਸਾਲ ਲਾਏ ਆ, ਤੁਸੀਂ ਉਹਨਾਂ ਨੂੰ ਤੇ ਅੱਗੇ ਤੋਰੋ ਨਾ। ਤੁਸੀਂ ਬਾਹਰੋਂ ਲਿਆ ਕੇ ਲੀਡਰ ਤੇ ਉਹ ਆਪਣੀ ਮਰਜ਼ੀ ਨਾਲ ਇੱਥੇ ਹੋਰ ਆਪਣੇ ਸਕੇ ਸੰਬੰਧੀਆਂ ਨੂੰ ਲਿਆ ਕੇ ਚੋਣਾਂ 'ਚ ਖੜੇ ਕਰ ਦੇਣ, ਇਹ ਉਹਨਾਂ ਨੂੰ ਮਨਜ਼ੂਰ ਨਹੀਂ ਹੁੰਦਾ। ਇਸ ਕਰਕੇ ਜਿੱਥੋਂ ਤੱਕ ਪਾਰਟੀ ਦੀ ਪੋਲਿਟਿਕਸ ਦੀ ਗੱਲ ਆ, ਕੋਸ਼ਿਸ਼ਾਂ ਬੀਜੇਪੀ ਵੱਲੋਂ ਘੱਟ ਨਹੀਂ ਹੈ ਕੇਂਦਰੀ ਲੀਡਰਸ਼ਿਪ ਵੱਲੋਂ, ਪਰ ਉਹਨੂੰ ਧਰਾਤਲ ਦੇ ਉੱਤੇ ਐਕਚੁਅਲੀ ਵੋਟ ਵੋਟਾਂ ਦੇ ਵਿੱਚ ਕਿਵੇਂ ਕਨਵਰਟ ਕਰਨਾ, ਲੋਕਾਂ ਦੇ ਵਿੱਚ ਉਤਸ਼ਾਹ ਭਰ ਕੇ ਉਹ ਪਾਰਟੀ ਦੇ ਨੈਟ ਗੇਨ ਵਿੱਚ ਕਨਵਰਟ ਕਰਨਾ, ਉੱਥੇ ਅਜੇ ਬਹੁਤ ਗੈਪ।
ਨਹੀਂ, ਪਰ ਤੁਹਾਨੂੰ ਲੱਗਦਾ ਹੈ ਕਿ ਜੋ ਕੋਸ਼ਿਸ਼ ਕੀਤੀ ਗਈ ਹੈ ਪ੍ਰੋਫੈਸਰ ਸਾਹਿਬ ਕਿ ਬਈ ਬਾਕੀ ਸੂਬਿਆਂ ਦੇ ਐਸਸੀ ਵੋਟ ਦੀ ਤਰ੍ਹਾਂ ਪੰਜਾਬ ਨੂੰ ਸਮਝਣਾ, ਕਿਉਂਕਿ ਦੁਆਬੇ ਦਾ ਐਸਸੀ ਵੋਟਰ ਤੇ ਵੈਸੇ ਹੀ ਬਹੁਤ ਰਸੂਖ ਵਾਲਾ, ਮਤਲਬ ਉਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਦਬਿਆ ਕੁਚਲਾ, ਉਹ ਪੜ੍ਹਿਆ ਲਿਖਿਆ ਵੀ ਹੈ, ਉਹ ਵੈਲ ਅਵੇਅਰ ਵੀ ਹੈ, ਉਹ ਵਿਦੇਸ਼ਾਂ 'ਚ ਵੀ ਬੈਠਾ ਹੈ, ਔਰ ਇਹਨਾਂ ਸਾਰੀਆਂ ਗੱਲਾਂ 'ਚ ਕੀ ਉਹ ਯੂਪੀ ਦੇ ਜਾਂ ਬਾਕੀ ਸੂਬਿਆਂ ਦੇ ਐਸਸੀ ਵੋਟਰ ਦੀ ਤਰ੍ਹਾਂ ਆ ਜਾਏਗਾ ਕੀ?
ਨਹੀਂ, ਦੇਖੋ ਜਿਹੜਾ ਆਪਾਂ ਇਹ ਵੀ ਹੈ ਨਾ, ਇੱਕ ਇਹ ਵੀ ਇੱਕ ਮਿੱਥ ਹੈ ਦੁਆਬੇ ਦੇ ਵਿੱਚ, ਠੀਕ ਆ, ਇੱਕ ਸੈਕਸ਼ਨ ਜਿਹੜਾ ਬੈਟਰ ਆਫ ਆ, ਜਿਹੜੇ ਪੜ੍ਹ ਲਿਖ ਗਏ, ਜਿਹੜੇ ਆਦਰ ਮੂਵਮੈਂਟ ਦੇ ਵਿੱਚ ਸ਼ਾਮਲ ਹੋ ਗਏ, ਔਰ ਕੁਝ ਵੈਸੇ ਵੀ ਕਿਉਂਕਿ ਕਾਰੀਗਰ ਬਰਾਦਰੀ ਵਿੱਚੋਂ ਸੀਗੇ, ਭਾਵੇਂ ਕਿਸੇ ਵੀ ਰੂਪ ਦੇ ਵਿੱਚ ਹੋਣ, ਤਾਂ ਉਹਨਾਂ ਨੇ ਥੋੜਾ ਉਹਨਾਂ ਦਾ ਇਤਿਹਾਸ ਦੇ ਵਿੱਚ ਜਾਣੀ ਜੋ ਦਲਿਤ ਦਾ ਨਾਲ ਟੈਗ ਲਾ ਕੇ ਕਿ ਇਹਨਾਂ ਨੂੰ ਨਹੀਂ ਜੀ ਇਹ ਤੇ ਮਤਲਬ ਇੱਕ ਸਮਾਜਿਕ ਤੌਰ ਤੇ ਇੰਜ ਕੀਤਾ ਸੀ, ਉਹਦੇ ਤੋਂ ਉਹਨਾਂ ਨੇ ਆਪਣੇ ਆਪ ਨੂੰ ਘੱਟੋ ਘੱਟ ਆਰਥਿਕ ਤੌਰ ਤੇ ਕਾਫੀ ਮਜ਼ਬੂਤ ਕੀਤਾ।
ਹੂੰ ਹੂੰ
ਪਰ ਸਮੁੱਚੇ ਇਸੇ ਤਰ੍ਹਾਂ ਥੋੜੀ ਹੈਗੇ ਆ, ਬਹੁਤ ਵੱਡਾ ਇੱਕ ਸੈਕਸ਼ਨ ਇਹੋ ਜਿਹਾ ਬੈਠਾ ਆ ਜਿਹੜਾ ਸਿਰਫ ਮਨਰੇਗਾ ਦੇ ਵਿੱਚ ਦਿਹਾੜੀਆਂ ਕਰਦਾ, ਭਾਵੇਂ ਦੁਆਬੇ 'ਚ ਵੀ ਹੋਵੇ, ਭਾਵੇਂ ਮਾਲਵੇ ਜਾਂ ਮਾਝੇ ਦੇ ਵਿੱਚ ਤੇ ਬਹੁਤ ਹੈ ਹੀ ਹੈ। ਔਰ ਮੈਂ ਇਹ ਕਹਿੰਦਾ ਕਿ ਜਿਹੜੀਆਂ ਬਜਟ ਦਾ ਤੁਸੀਂ ਗੱਲ ਛੇੜੀ ਸੀਗੀ, ਜੇ ਬਜਟ ਵਾਲਾ ਵੀ ਲਾਇਆ ਜਾਏ ਤੇ ਤਿੰਨ ਮੁੱਖ ਚੀਜ਼ਾਂ ਜਿਹੜੀਆਂ ਇਹਨਾਂ ਗਰੀਬਾਂ ਨੂੰ ਜਾਂ ਦਲਿਤ ਸਮੁਦਾਇ ਨੂੰ ਇਸ ਵੇਲੇ ਪਿੰਚ ਕਰ ਰਹੀਆਂ, ਜਿਹੜੀਆਂ ਉਹਨਾਂ ਦੀ ਕਿਸੇ ਵੀ ਕਿਸਮ ਦੇ ਵਿਕਾਸ, ਬੌਧਿਕ, ਸੱਭਿਆਚਾਰਕ ਤੇ ਆਰਥਿਕ ਵਿਕਾਸ ਦੇ ਵਿੱਚ ਰੋੜਾ ਬਣੀਆਂ, ਉਹ ਇੱਕ ਇਹ ਹੈਗੀ ਆ ਸਿਹਤ, ਦੂਜੀ ਸਿੱਖਿਆ, ਤੀਜੀ ਜਿਹੜਾ ਇੰਪਲਾਇਮੈਂਟ ਆ।
ਹੂੰ ਹੂੰ
ਮਤਲਬ ਜੇ ਸਿਹਤ ਸਿੱਖਿਆ ਦੋਵੇਂ ਹੋ ਜਾਣ ਤੇ ਫਿਰ ਰੁਜ਼ਗਾਰ ਵੀ ਮਿਲੇ।
ਹੂੰ
ਰੁਜ਼ਗਾਰ ਅਜੇ ਜਿਹੜੇ ਅਨਪੜ੍ਹ ਬੀਬੀਆਂ ਨੂੰ ਮਿਲਦਾ ਸੀ ਰੁਜ਼ਗਾਰ, ਉਹ ਤੇ ਮਨਰੇਗਾ ਸੀ ਜਿਹਦਾ ਨਾਂ ਇਹਨਾਂ ਨੇ ਜੀ ਰਾਮ ਜੀ ਰੱਖਤਾ। ਇਹ ਇਹ ਪ੍ਰਧਾਨ ਮੰਤਰੀ ਨੂੰ ਦੱਸਣਾ ਚਾਹੀਦਾ ਸੀ ਨਾ ਵੀ ਅਸੀਂ ਇੱਕ ਸੌ ਪੱਚੀ ਦਿਨ ਕਰਤੇ ਤੇ ਜਿੰਨਾ ਪਹਿਲਾ ਬਜਟ ਸੀਗਾ ਅਸੀਂ ਉਸ ਬਜਟ ਨੂੰ ਵੀ ਢਾਈ ਗੁਣਾ ਕਰਤਾ।
ਹੂੰ
ਕਾਰਨ ਢਾਈ ਗੁਣਾ ਮੈਂ ਕਿਉਂ ਕਹਿਣਾ ਕਰਤਾ? ਕਿਉਂਕਿ ਪਹਿਲਾਂ ਪੰਜਾਹ ਕੁ ਦਿਨ ਹੀ ਕੰਮ ਦਿੰਦੇ ਸੀਗੇ, ਪਿਛਲੀ ਵਾਰੀ ਅਠਾਸੀ ਹਜ਼ਾਰ ਕਰੋੜ ਰੁਪਈਏ ਦੇ ਕਰੀਬ ਕਰੀਬ ਜਾਂ ਨੱਬੇ ਹਜ਼ਾਰ ਕਰੋੜ ਰੁਪਈਏ ਦੇ ਕਰੀਬ ਸੀਗਾ। ਤੁਸੀਂ ਐਤਕੀ ਉਸ ਨੂੰ ਸਵਾ ਦੋ ਲੱਖ ਕਰੋੜ ਰੁਪਈਆ ਤੇ ਘੱਟੋ ਘੱਟ ਕਰਦੇ ਨਾ, ਉਹ ਨਹੀਂ ਹੋਇਆ।
ਹੂੰ ਹੂੰ
ਕਿਉਂ ਨਹੀਂ ਹੋਇਆ ਉਹ? ਉਹ ਇਸ ਕਰਕੇ ਨਹੀਂ ਹੋਇਆ ਸਵਾ ਦੋ ਲੱਖ ਕਰੋੜ ਰੁਪਈਆ, ਕਿਉਂਕਿ ਪਿਛਲੀ ਵਾਰ ਵੀ ਜਿੰਨਾ ਬਜਟ ਰੱਖਿਆ ਸੀ ਉਹ ਅੱਧਾ ਵੀ ਨਹੀਂ ਮਤਲਬ ਹੋਇਆ, ਤੀਹ ਹਜ਼ਾਰ ਕਰੋੜ ਜਾਂ ਕਿੰਨਾ ਵਰਤਿਆ ਗਿਆ।
ਵਰਤਿਆ ਗਿਆ।
ਦੇਣੇ ਨਹੀਂ ਪੈਸੇ, ਗਰੀਬ ਨੂੰ ਨਹੀਂ ਪੈਸੇ ਦੇਣੇ, ਉਸ ਨੂੰ ਡੇਰਿਆਂ ਪਿੱਛੇ ਲਾ ਕੇ ਜਾਂ ਹੋਰਨਾਂ ਪਿੱਛੇ ਲਾ ਕੇ ਆਪਣਾ ਕੋਈ ਨਾ ਕੋਈ ਸਾਧਨ ਇਹੋ ਜਿਹਾ ਬਣਾਉਣਾ ਕਿ ਉਹਨਾਂ ਦੇ ਬਿਨਾਂ ਵਿਕਾਸ ਤੋਂ ਤੁਸੀਂ ਆਪਣੀ ਰਾਜਨੀਤੀ ਦੇ ਵਿੱਚ ਆਪਣਾ ਪ੍ਰਭਾਵ ਵੀ ਬਣਾ ਰੱਖੋ ਔਰ ਉਹਨਾਂ ਤੋਂ ਵੋਟਾਂ ਵੀ ਲੈਂਦੇ ਰਹੋ। ਦੋ ਦੂਸਰੀਆਂ ਗੱਲਾਂ, ਉਹਨਾਂ ਦੋਵਾਂ ਦੇ ਵਿੱਚ ਵੀ ਬਜਟ ਬਹੁਤ ਬੁਰੇ ਤਰੀਕੇ ਨਾਲ ਫੇਲ ਹੋਇਆ।
ਹੂੰ ਹੂੰ
ਐਜੂਕੇਸ਼ਨ ਹੈ, ਐਜੂਕੇਸ਼ਨ ਦੇ ਵਿੱਚ ਪਿਛਲੀ ਵਾਰ ਨਾਲੋਂ ਅੱਠ ਪਰਸੈਂਟ ਜਿਹੜਾ ਆ, ਅੱਠ ਸਵਾ ਅੱਠ ਪਰਸੈਂਟ ਇਹਨਾਂ ਨੇ ਜਿੰਨਾ ਪਿਛਲੇ ਸਾਲ ਸੀਗਾ ਵਧਾਇਆ, ਉਨੀ ਮਹਿੰਗਾਈ ਹੋ ਗਈ, ਉਹ ਤੇ ਨਿਊਟਰਲ ਹੀ ਹੋ ਗਿਆ।
ਹੂੰ
ਜਦ ਕਿ ਲੋੜ ਦੇਖੋ ਅੱਜ ਤੋਂ ਨਹੀਂ, ਅੱਜ ਤੋਂ ਸੱਠ ਸਾਲ ਪਹਿਲਾਂ ਤੋਂ ਇੱਕੋ ਫਾਰਮੂਲਾ ਜਿਹੜਾ ਕੋਠਾਰੀ ਤੋਂ ਲੈ ਕੇ ਹੁਣ ਤੱਕ ਬਾਰ-ਬਾਰ ਨਿਊ ਐਜੂਕੇਸ਼ਨ ਪਾਲਿਸੀ 'ਚ ਵੀ ਆਇਆ, ਉਹ ਇਹ ਹੈ ਕਿ ਜਿੰਨਾ ਜੀ ਡੀ ਪੀ ਹੈ ਉਹਦਾ ਛੇ ਪਰਸੈਂਟ ਐਜੂਕੇਸ਼ਨ 'ਚ ਹੋਣਾ ਚਾਹੀਦਾ, ਜਦ ਕਿ ਇੱਥੇ ਮੇਰਾ ਖਿਆਲ ਦੋ ਢਾਈ ਪਰਸੈਂਟ ਵੀ ਨਹੀਂ ਹੈਗਾ, ਦੋ ਪਰਸੈਂਟ ਵੀ ਨਹੀਂ ਹੈਗਾ।
ਹੂੰ
ਉਹ ਗੈਪ ਕਦੋਂ ਪੂਰਾ? ਇਹੀ ਹੈਲਥ ਦਾ ਹਾਲ ਆ, ਜਿੰਨਾ ਹੈਲਥ ਦੇ ਵਿੱਚ ਪੈਸਾ ਚਾਹੀਦਾ ਉਹ ਢਾਈ ਤਿੰਨ ਪਰਸੈਂਟ ਚਾਹੀਦਾ ਜੀ ਡੀ ਪੀ ਦਾ, ਉਹਦਾ ਅੱਧਾ ਪਰਸੈਂਟ ਵੀ ਨਹੀਂ ਹੁੰਦਾ, ਪੌਣਾ ਪਰਸੈਂਟ ਹੁੰਦਾ। ਇਸ ਕਰਕੇ ਇਹ ਸਾਰਾ ਜਿਹੜਾ ਤੁਸੀਂ ਇਸ ਦੋਵੇਂ ਚੀਜ਼ਾਂ ਦੇ ਵਿੱਚ ਪ੍ਰਾਈਵੇਟ ਸੈਕਟਰ ਨੂੰ ਏਡੇ ਵੱਡੇ ਪੱਧਰ ਤੇ ਉਤਸ਼ਾਹਤ ਕਰਤਾ। ਜਦੋਂ ਹੈਲਥ ਦੀ ਲੋਕ ਗੱਲ ਕਰਦੇ ਤੇ ਇਹ ਕੀ ਕਰਦੇ ਆ, ਤੁਹਾਡੀ ਜੀ ਇੰਸ਼ੋਰੈਂਸ ਕਰਤੀ, ਇੰਸ਼ੋਰੈਂਸ ਦੇ ਵਿੱਚ ਗਰੀਬ ਬੰਦੇ ਦੀ ਇੰਸ਼ੋਰੈਂਸ ਕਿੱਥੋਂ ਹੋਣੀ ਆ, ਕੀ ਹੋਣੀ ਆ, ਉਹਨੂੰ ਕੀ ਪਤਾ ਵੀ ਕੀ ਗੱਲ ਆ।
ਹੂੰ
ਤੁਸੀਂ ਚੰਗੇ ਹਸਪਤਾਲ ਬਣਾਓ ਜਿੱਥੇ ਉਹ ਸਿੱਧਾ ਜਾਵੇ, ਉਹਨੂੰ ਕਹੋ ਹਾਂ ਬਈ ਤੇਰਾ ਕੋਈ ਸਕੈਨ ਕਰਨਾ, ਕੋਈ ਐਕਸ-ਰੇ ਲੈਣਾ, ਜਾਂ ਜਿਹੜਾ ਵੀ ਅੱਜ ਕੱਲ੍ਹ ਦੀਆਂ ਮਾਡਰਨ ਟੈਕਨੋਲੋਜੀ ਸਾਰੀ ਆ, ਤੂੰ ਆ ਜਾ, ਤੂੰ ਸਾਡੇ ਕੋਲ ਆ ਗਿਆ, ਅਸੀਂ ਤੈਨੂੰ ਐਨ ਤਿਆਰ ਕਰਕੇ ਠੀਕ ਠਾਕ ਕਰਕੇ ਭੇਜਾਂਗੇ, ਤੈਨੂੰ ਪੈਸਾ ਖਰਚਣ ਦੀ ਲੋੜ ਨਹੀਂ ਹੈ। ਮਤਲਬ ਕੀ ਹੋਇਆ, ਐਵੇਂ ਪਰਚੀ ਦੇ ਦਸ ਪੰਦਰਾਂ ਰੁਪਈਏ ਲੈ ਲਏ। ਉਹ ਗਰੀਬ ਚਾਹੁੰਦਾ, ਗਰੀਬ ਇਹ ਨਹੀਂ ਚਾਹੁੰਦਾ ਕਿ ਤੁਸੀਂ ਉਸ ਨੂੰ ਕਿੱਥੋਂ ਕਿੰਨੇ ਪੈਸੇ ਕਿਹੜੇ, ਮੁੜ ਕੇ ਉਹ ਸਾਰੀਆਂ ਇੰਸ਼ੋਰੈਂਸ ਇੰਸ਼ੋਰੈਂਸ ਸਰਕਾਰਾਂ ਪੈਸੇ ਨਹੀਂ ਦਿੰਦੀਆਂ, ਰੀਇੰਬਰਸ ਹੁੰਦੀਆਂ ਨਹੀਂ, ਕੰਪਨੀਆਂ ਭੱਜ, ਬੁਰਾ ਹਾਲ ਕੀਤਾ ਪਿਆ ਸਾਰੀਆਂ ਚੀਜ਼ਾਂ ਨੂੰ ਖਤਮ।
ਹੂੰ
ਇਸੇ ਤਰ੍ਹਾਂ ਹੀ ਐਜੂਕੇਸ਼ਨ 'ਚ ਬੜੇ ਬੜੇ ਮਗਰਮੱਛ ਖੜੇ ਕਰਤੇ ਤੇ ਆਪਣੇ ਐਮਪੀ ਬਣਾ ਕੇ ਬਹਿ ਗਏ ਸਾਰੇ ਜਾਣੇ। ਇਹ ਐਜੂਕੇਸ਼ਨ ਮਾਫੀਆ ਪੈਦਾ ਹੋ ਗਿਆ ਇੱਥੇ, ਤੁਹਾਨੂੰ ਇੱਕ ਨਵੇਂ ਮਾਫੀਆ ਨਾਲ ਲੜਨਾ ਪੈਣਾ। ਇਹ ਕਿਹੜੇ ਦੇਸ਼ ਦੇ ਵਿਕਾਸ ਦੀ ਗੱਲ ਕਰਦੇ ਆ? ਮੈਨੂੰ ਨਹੀਂ ਕੋਈ ਵੀ ਉਮੀਦ ਹੈ। ਜਿੰਨਾ ਕੁਝ ਬੋਲ ਕੇ ਗਏ, ਮੈਂ ਵੀ ਵਹਾਂ ਹੂੰ, ਮੈਂ ਵਹਾਂ ਸੇ ਆਇਆ ਹੂੰ, ਜਿਵੇਂ ਕਿ ਕਿਤੇ ਆਸ਼ੀਰਵਾਦ ਬਾਬਾ ਜੀ ਦੀ ਲੈ ਕੇ ਆਏ ਹੋਣ, ਗੁਰੂ ਰਵਿਦਾਸ ਜੀ ਦੀ ਜਾ ਕੇ, ਹੈ ਨਾ, ਇਹੋ ਜਿਹੀਆਂ ਗੱਲਾਂ ਮਿੱਠੀਆਂ ਮਿੱਠੀਆਂ ਕਰਕੇ ਲੋਕਾਂ ਦਾ ਬੇਵਕੂਫ ਬਣਾ ਕੇ ਚਲੇ ਜਾਂਦੇ ਆ।
ਹੂੰ
ਇਹ ਇਹਨਾਂ ਦੀ ਟ੍ਰੇਨਿੰਗ ਆ। ਔਰ ਅਫਸੋਸ ਦੀ ਗੱਲ ਇਹ ਨਹੀਂ ਹੈ ਕਿ ਉਹ ਕਿਉਂ ਇੰਜ ਕਰਦੇ ਆ, ਅਫਸੋਸ ਦੀ ਗੱਲ ਇਹ ਹੈ ਕਿ ਸਾਡੇ ਬੰਦੇ ਕਦੋਂ ਜਾਗਣਗੇ, ਉਹ ਇਸ ਗੱਲ ਨੂੰ ਕ੍ਰਿਟੀਕਲੀ ਕਦੋਂ ਲੈਣ।
ਮੈਂ ਹੁਣ ਉਹਦੇ ਤੇ ਹੀ ਆਨਾ। ਚਲੋ ਮੈਂ ਐਸਸੀ ਐਸਸੀ ਸਮਾਜ ਤੋਂ ਪਹਿਲਾਂ ਨਾ ਮੈਂ ਹੁਣ ਉਹਦੇ ਤੇ ਵੀ ਆਨਾ, ਅਖੀਰਲੇ ਦੋ ਸਵਾਲ ਤੁਹਾਡੇ ਤੋਂ ਵੀ ਲੈਣੇ ਆ। ਤੁਸੀਂ ਜਿਹੜਾ ਕਿਹਾ ਨਾ ਕਿ ਸਾਡੇ ਬੰਦੇ ਕਦੋਂ ਜਾਗਣਗੇ, ਤੁਹਾਨੂੰ ਲੱਗਦਾ ਨਹੀਂ ਕਿ ਸੀਐਮ ਸਾਹਿਬ ਦਾ ਹਾਲਾਂਕਿ ਕਿਉਂ ਹਲਵਾਰੇ ਚਲੇ ਜਾਣਾ, ਉੱਥੇ ਮੌਕੇ ਤੇ ਨਾ ਜਾਣਾ, ਕਿਉਂਕਿ ਜਦੋਂ ਹੜ੍ਹਾਂ ਵਾਲੇ ਮੌਕੇ ਆਏ ਸੀ ਪ੍ਰਧਾਨ ਮੰਤਰੀ ਉਦੋਂ ਵੀ ਉਹ ਹਸਪਤਾਲ ਦਾਖਲ ਸੀ, ਕੱਲ ਵੀ ਹਲਵਾਰੇ ਚਲੇ ਗਏ, ਪ੍ਰਧਾਨ ਮੰਤਰੀ ਨਾਲ ਕੋਈ ਮੁਲਾਕਾਤ ਨਹੀਂ, ਜਾਂ ਘੱਟੋ ਘੱਟ ਬਜਟ ਵੀ ਆਇਆ ਸੀ, ਟਵੀਟ ਤੇ ਜ਼ਰੂਰ ਸੀਐਮ ਸਾਹਿਬ ਨੇ ਕਰਤਾ ਸੀ ਕਿ ਜੀ ਉਮੀਦਾਂ ਤੇ ਖਰਾ ਨਹੀਂ ਉਤਰਿਆ, ਤੇ ਤੁਹਾਡੇ ਕੋਲ ਤੇ ਮੌਕਾ ਸੀ ਉੱਥੇ ਨੇੜੇ ਲਿਜਾ ਕੇ ਕੰਚ ਕਹਿ ਦਿੰਦੇ ਜਾਂ ਉੱਥੇ ਕਹਿੰਦੇ ਭਾਈ ਸਾਹਿਬ ਕੁਝ ਦੇ ਕੇ ਵੀ ਜਾਓ, ਨਾ ਤੁਸੀਂ ਬਜਟ ਫਲੱਡ ਵਾਲਾ ਦਿੱਤਾ ਹੁਣ ਤੱਕ ਜੋ ਕਹਿ ਕੇ ਗਏ ਸੀ। ਮਤਲਬ ਕੱਲਾ ਟਵੀਟਾਂ ਤੇ ਬਿਆਨਾਂ ਤੇ ਤੇ ਠੀਕ ਹੈ। ਉਹ ਕਹਿੰਦੇ ਕਿ ਜਿਹਨੂੰ ਤੁਸੀਂ ਉਲਾਮਾ ਦੇਣ ਦੇ ਉਹ ਤੁਹਾਡੇ ਘਰ ਆਇਆ, ਪਰ ਤੁਸੀਂ ਗੁਆਂਢੀ ਦੇ ਘਰ ਚਲੇ ਗਏ ਕਿ ਭਾਈ ਠੀਕ ਹੈ, ਫਾਇਦਾ ਕੋਈ ਜਾ ਕੇ ਉੱਥੇ ਕਹਿਣਾ ਸੀ, ਫਿਰ ਕਹਿਣਾ ਸੀ। ਤੇ ਇਹ ਭੂਮਿਕਾ ਕਿੰਨੀ ਕੁ ਨਜ਼ਰ ਆ ਰਹੀ ਹੈ ਕਿ ਪ੍ਰਧਾਨ ਮੰਤਰੀ ਦੇ ਦੌਰੇ ਦੇ ਦੋ ਵਾਰ ਹੋ ਗਿਆ ਤੇ ਮੁੱਖ ਮੰਤਰੀ ਦਾ ਗੈਰ ਹਾਜ਼ਰ ਰਹਿਣਾ?
ਨਹੀਂ, ਇਹ ਦੱਸਣ ਕਿ ਜਿਹੜੇ ਕੀ ਉਹ ਇਹਨਾਂ ਨੂੰ ਮਿਲਣਾ ਨਹੀਂ ਚਾਹੁੰਦੇ, ਇਹਨਾਂ ਨੂੰ ਟਾਈਮ ਨਹੀਂ ਦਿੰਦੇ? ਇਹਨਾਂ ਨੂੰ ਉੱਥੇ ਜਦੋਂ ਇਹ ਕਹਿੰਦੇ ਆ, ਲਿਖ ਕੇ ਭੇਜਦੇ ਆ, ਭਾਈ ਸਾਡਾ ਮੈਂ ਵੀ ਮਿਲਣਾ ਚਾਹੁੰਦਾ, ਸਾਡੇ ਕੋਈ ਮੰਗਾਂ, ਤੇ ਉਹ ਇਹਨਾਂ ਨੂੰ ਕਹਿੰਦੇ ਕਿ ਨਾ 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 ਨਾ, ਤੈਨੂੰ ਮਿਲਣ ਨਹੀਂ ਦੇਣਾ। ਜੇ ਇਹ ਗੱਲ ਹੈ ਤੇ ਪਬਲਿਕ ਚ ਆਉਣੀ ਚਾਹੀਦੀ ਹੈ। ਜੇ ਤੁਸੀਂ ਚਿੱਠੀ ਲਿਖੀ ਹੈ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਦੇ ਆਫਿਸ ਨੂੰ, ਪੀਐਮਓ ਨੂੰ, ਕਿ ਦੇਖੋ ਸਾਡੇ ਚੀਫ ਮਿਨਿਸਟਰ ਜੇ, ਤੇ ਫਿਰ ਜੇ ਚੀਫ ਮਿਨਿਸਟਰ ਨੂੰ ਮਿਲਣ ਨਹੀਂ ਦਿੱਤਾ ਜਾਂਦਾ ਤੇ ਕਹਿ ਦੇਣਾ ਚਾਹੀਦਾ ਕਿ ਸਾਡੇ ਫਿਰ ਸਾਡੇ ਆਉਣ ਦੀ ਲੋੜ ਨਹੀਂ ਹੈ ਬਈ। ਸਾਡੀ ਇੱਕ ਫੈਡਰਲ ਸਿਸਟਮ ਹੈਗਾ ਆ, ਇਹ ਕੋਈ ਸੰਘੀ ਢਾਂਚਾ ਹੈਗਾ ਜਿਹਦੇ 'ਚ ਤੁਸੀਂ ਬਿਨਾਂ ਕਹਿਣ, ਯਾਰ ਜੇ ਸਾਡੇ ਚੀਫ ਮਿਨਿਸਟਰ ਹੀ ਨਹੀਂ ਕੁਝ ਕਹਿਣਗੇ, ਉਹ ਲੁੱਕ ਕੇ ਭੱਜਣਗੇ ਦੂਜੇ ਪਾਸੇ ਨੂੰ, ਤਾਂ ਫਿਰ ਫਿਰ ਲੋਕਾਂ ਦੇ ਵਿੱਚ ਲੋਕਾਂ ਦੀ ਜੁਰਤ ਕਿੱਥੋਂ ਪਊਗੀ? ਲੋਕ ਕਿਵੇਂ ਸਵਾਲ ਕਰਨ ਦੀ ਕੋਸ਼ਿਸ਼ ਕਰਨਗੇ? ਲੋਕ ਕਿਵੇਂ ਏਡੀਆਂ ਵੱਡੀਆਂ ਤਾਕਤਾਂ ਨੂੰ ਕਨਫਰੰਟ ਕਰਨਗੇ? ਇਸ ਲਈ ਮੈਂ ਤੇ ਇਸ ਗੱਲ ਨੂੰ ਬਹੁਤ ਬਦਸਗਨਾ ਮੰਨਦਾ ਤੇ ਮੈਨੂੰ ਲੱਗਦਾ ਕਿ ਜਿਹੜਾ ਹਵਾਬਾਜੀ ਇਸ਼ਤਿਹਾਰਬਾਜੀ ਰਾਹੀਂ ਬਣਾ ਕੇ ਰੱਖਦੇ ਆ, ਉਹ ਹਵਾ ਤੇ ਮਿੰਟ ਚੋਂ ਦੀ ਨਿਕਲ ਜਾਂਦੀ ਹੈ। ਹੁਣ ਲੋਕ ਥੋੜੀ ਜਾ ਕੇ ਪ੍ਰਧਾਨ ਮੰਤਰੀ ਨੂੰ ਕਹਿਣਗੇ ਕੁਛ।
ਨਹੀਂ, ਪਰ ਪ੍ਰੋਫੈਸਰ ਸਾਹਿਬ, ਇੱਕ ਦੇਖੋ, ਦੋ ਗੱਲਾਂ ਹੋ ਗਈਆਂ, ਤੁਹਾਡੀ ਗੱਲ ਤੋਂ ਹੀ ਮੈਂ ਗੱਲ ਫੜ ਰਿਹਾ। ਮੈਂ ਇੱਕ ਤੇ ਤੁਸੀਂ ਕਿਹਾ ਕਿ ਜਾਂ ਤੇ ਹੋ ਸਕਦਾ ਸੱਦਿਆ ਨਾ ਹੋਵੇ, ਜਿਹਦੇ 'ਚ ਮੈਨੂੰ ਡਾਊਟ ਹੈ। ਇਹ ਨਹੀਂ ਹੋ ਸਕਦਾ ਕਿ ਪ੍ਰਧਾਨ ਮੰਤਰੀ ਸੂਬੇ ਦੇ ਵਿੱਚ ਆ ਰਿਹਾ ਹੋਵੇ ਔਰ ਸੂਬੇ ਦੇ ਮੁੱਖ ਮੰਤਰੀ ਨੂੰ ਕੋਈ ਇਹ ਕਹੇ ਕਿ ਨਾ ਆਓ। ਇਹ ਉਹਨਾਂ ਦਾ ਆਪ ਦਾ ਪ੍ਰੈਰੋਗੇਟਿਵ ਹੈ, ਉਹਨਾਂ ਨੂੰ ਆਉਣਾ ਚਾਹੀਦਾ ਸੀ। ਫਿਰ ਹਲਵਾਰੇ ਚਲੇ ਗਏ, ਚਲੋ ਉੱਥੇ ਵੀ ਚੂੰਕਿ ਜਾਂ ਕਹਿ ਲਓ ਕਿ ਹੈਡਲਾਈਨ ਮੈਨੇਜਮੈਂਟ ਕਿਵੇਂ ਹੋਣੀ ਸੀ ਕਿ ਬਈ ਜੇ ਇਹਦਾ ਨਾਮਕਰਨ ਪ੍ਰਧਾਨ ਮੰਤਰੀ ਨੇ ਕਰਨਾ ਸੀ ਤੇ ਪਹਿਲਾਂ ਮੇਰੀ ਵੀ ਤਾਂ ਹੈਡਲਾਈਨ ਲੱਗਣੀ ਚਾਹੀਦੀ ਹੈ, ਤੇ ਉਹ ਹਲਵਾਰੇ ਚਲੇ ਗਏ ਕਿ ਬਈ ਦੇਖੋ ਹਲਵਾਰੇ ਵਾਲੇ ਹਵਾਈ ਅੱਡੇ ਤੇ ਜਦੋਂ ਹੋਇਆ ਤੇ ਉਦੋਂ ਮੁੱਖ ਮੰਤਰੀ ਉੱਥੇ ਮੌਜੂਦ ਸੀ। ਜਾਂ ਤੇ ਇਹ ਗੱਲ ਹੋਣੀ ਹੈ, ਜਾਂ ਕਹਿ ਲਓ ਕਿ ਕੱਲਾ ਹੈਡਲਾਈਨ ਦੇ ਚੱਕਰ ਵਿੱਚ ਤੁਸੀਂ ਜਨਤਾ ਨੂੰ ਛੱਡਤਾ। ਤੁਸੀਂ ਚਿੱਠੀਆਂ ਲਿਖੀ ਜਾ ਰਹੇ ਹੋ ਕਿ ਜੀ ਸਾਡਾ ਆਰਡੀਐਫ ਨਹੀਂ ਮਿਲ ਰਿਹਾ, ਸਾਡਾ ਫਲਾਣਾ ਪੈਸਾ ਨਹੀਂ ਮਿਲ ਰਿਹਾ। ਹੁਣ ਕੱਲ ਉਹਨਾਂ ਨੇ ਇੱਕ ਨਵਾਂ ਸ਼ਗੂਫਾ ਛੱਡਿਆ ਜੀ, ਅੱਜ ਮੈਂ ਅਖਬਾਰ 'ਚ ਪੜ੍ਹਿਆ, ਕਹਿੰਦੇ ਪੰਜਾਹ ਹਜ਼ਾਰ ਕਰੋੜ ਸਾਡਾ ਜੀਐਸਟੀ ਦਾ ਪੈਂਡਿੰਗ ਹੈ, ਉਹ ਨਹੀਂ ਦਿੱਤਾ ਗਿਆ, ਇਹ ਤੇ ਮਤਰੇਈ ਮਾਂ ਵਾਲਾ ਸਲੂਕ ਕਰ ਰਹੇ। ਤੇ ਮੈਂ ਉਹੀ ਕਹਿ ਰਿਹਾ, ਉਹ ਤੇ ਤੁਹਾਡੇ ਘਰ ਆਏ ਸੀ। ਆ ਚਿੱਠੀਆਂ ਰਾਹੀਂ, ਟਵੀਟਾਂ ਰਾਹੀਂ, ਟਵੀਟੋ ਟਵੀਟੀ ਹੋਣ ਰਾਹੀਂ ਤਾਂ ਬੈਟਰ ਹੈ ਕਿ ਮੂੰਹ ਤੇ ਗੱਲ ਕਰ ਲੈਂਦੇ ਜਾ ਕੇ।
ਨਹੀਂ ਨਹੀਂ, ਬਿਲਕੁਲ ਤੁਸੀਂ ਠੀਕ ਕਹਿੰਦੇ ਆ। ਇਹਨਾਂ ਨੇ ਅਸਲ ਮਾਇਨਿਆਂ 'ਚ ਰਲ ਮਿਲ ਕੇ ਬੇਵਕੂਫ ਬਣਾਉਣਾ ਲੋਕਾਂ ਦਾ, ਉਹ ਹੀ ਸਾਰਾ ਕੁਝ ਚੱਲ ਰਿਹਾ ਨਵਨੀਤ ਜੀ। ਅਫਸੋਸ ਦੀ ਗੱਲ ਇਹ ਹੈ ਕਿ ਜਿਨ੍ਹਾਂ ਤੋਂ ਸਾਡੇ ਜਿਨ੍ਹਾਂ ਨੂੰ ਅਸੀਂ ਆਪਣੇ ਕਹਿੰਦੇ ਆ, ਜੇ ਉਹ ਵੀ ਅੱਗੇ ਚਿਹਰਾ ਦਿਖਾਲਣ ਤੋਂ ਭੱਜਣਗੇ ਤੇ ਆਪਣੀ ਇਹੋ ਜਿਹੇ ਮੌਕੇ ਤੇ ਰਾਜਨੀਤਿਕ ਛਵੀ ਨੂੰ ਹੋਰ ਤਿੱਖਾ ਕਿਵੇਂ ਕਰਨਾ ਜਾਂ ਉਹਨੂੰ ਚਮਕਾਉਣਾ ਕਿਵੇਂ, ਉਸ ਚੱਕਰਾਂ 'ਚ ਪੈ ਜਾਣਗੇ ਤੇ ਲੋਕਾਂ ਦੇ ਮੁੱਦਿਆਂ ਨੂੰ ਪ੍ਰਧਾਨ ਮੰਤਰੀ ਅੱਗੇ ਰੱਖਣ ਤੋਂ ਗੁਰੇਜ਼ ਕਰਨਗੇ, ਸਿਰਫ ਇਸ ਗੱਲ ਲਈ ਕਿ ਮੇਰੀ ਉਧਰ ਜੋ ਤੁਹਾਡੇ ਵੀ ਮਨ ਵਿੱਚ ਹੈ। ਤੇ ਇਹ ਕਰਦੇ ਵੀ ਇੰਝ ਹੀ ਆ ਕਿ ਇਹ ਆਪਣੀ ਫੋਟੋ ਕਿਵੇਂ ਬਰਾਬਰ ਦੀ ਪ੍ਰਧਾਨ ਮੰਤਰੀ ਦੇ ਲਾਉਣੀ ਆ। ਫਿਰ ਇਹਦਾ ਮਤਲਬ ਇਹ ਆ ਕਿ ਤੁਹਾਨੂੰ ਆਪਣੀ ਰਾਜਨੀਤੀ, ਆਪਣੀ ਗੱਦੀ, ਆਪਣੀ ਪਾਰਟੀ ਪਿਆਰੀ ਆ, ਲੋਕ ਪਿਆਰੇ ਨਹੀਂ ਆ। ਮੈਂ ਤੇ ਇਹਦਾ ਇਹਦਾ ਸਿੱਟਾ ਇਹੋ ਹੀ ਕੱਢਦਾ।
ਹੂੰ ਅਖੀਰ ਚ ਮੈਨੂੰ ਇਹ ਦੱਸ ਦਿਓ, ਪੂਰੀ ਚਰਚਾ ਅਸੀਂ ਕਰ ਲਈ, ਜਿਹੜੇ ਐਸਸੀ ਵੋਟ ਤੇ ਟਾਰਗੇਟ ਕਰਨ ਦੀ ਕੋਸ਼ਿਸ਼ ਬੀਜੇਪੀ ਕਰ ਰਹੀ ਹੈ, ਕੀ ਉਹ ਹੋ ਗਿਆ ਕੱਲ ਦੀ ਫੇਰੀ ਨਾਲ?
ਨਹੀਂ, ਬਿਲਕੁਲ ਨਹੀਂ, ਇਸ ਤਰ੍ਹਾਂ ਇੰਨਾ ਸੌਖਾ ਨਹੀਂ ਹੈ। ਐਸਸੀ ਕੋਈ, ਪਹਿਲੀ ਗੱਲ ਤੇ ਇਹ ਦੇਖ ਲਓ, ਹਰ ਕੋਈ ਕਹਿੰਦਾ ਕੋਈ ਬੱਤੀ ਪਰਸੈਂਟ, ਕੋਈ ਚੌਂਤੀ ਪਰਸੈਂਟ, ਕੋਈ ਕਿੰਨਾ, ਉਹ ਇੱਕ ਇੱਕ ਬਰਾਦਰੀ ਨਹੀਂ ਹੈ, ਉਹ ਉਨਤਾਲੀ ਬਰਾਦਰੀਆਂ।
ਹੂੰ
ਉਹ ਗੱਲ ਠੀਕ ਹੈ ਕਿ ਜਿਨ੍ਹਾਂ ਦੇ ਵਿੱਚ ਤਿੰਨ ਚਾਰ ਅੱਸੀ ਪਰਸੈਂਟ ਤਿੰਨ ਚਾਰ ਬਰਾਦਰੀਆਂ ਹੈ ਪਿੰਡਾਂ ਤੇ ਸ਼ਹਿਰਾਂ ਦੇ ਮਿਲਾ ਕੇ ਉਹ ਅੱਸੀ ਪਰਸੈਂਟ ਆ, ਬਾਕੀ ਸਾਰੇ ਜਿਹੜੀਆਂ ਪੈਂਤੀ ਬਰਾਦਰੀਆਂ ਉਹ ਵੀਹ ਪਰਸੈਂਟ ਚ ਆ।
ਹੂੰ
ਉਹ ਗੱਲ ਮੈਂ ਮੰਨਦਾ, ਪਰ ਵੀਹ ਪਰਸੈਂਟ ਵੀ ਬਹੁਤ ਹੁੰਦੇ।
ਹੂੰ
ਜਿਹੜੀਆਂ ਬਾਕੀ ਵੀ, ਇਹ ਵੀ ਇਹ ਵੀ ਇੱਕ ਵੱਡੀ ਬਰਾਦਰੀ ਹੈ ਜਿੱਥੇ ਉਹ ਜਾ ਕੇ ਆਏ ਰਵਿਦਾਸੀਆ, ਮਤਲਬ ਉਹਨਾਂ ਚ ਕੁਝ ਸਿੱਖ ਹੈਗੇ ਆ।
ਹੂੰ ਮਤਲਬ ਐਸਸੀ ਬਰਾਦਰੀ ਚੋਂ ਕਹਿ ਦੋ ਕਿ ਸੈਕਿੰਡ ਨੰਬਰ ਤੇ ਇਹੀ ਹੈ, ਪਹਿਲੇ ਤੇ ਤੇ ਮਜ਼ਹਬੀ ਸਿੱਖ ਆ ਜਾਂਦੇ ਆ, ਬਸ ਫਿਰ ਇਹ ਆ ਗਏ, ਫਿਰ ਅਧਰਮੀ ਤੇ ਵਾਲਮੀਕੀ ਭਾਈਚਾਰਾ ਆ ਗਿਆ, ਉਹੀ ਥੋੜਾ ਅੱਸੀ ਪਰਸੈਂਟ ਵਾਲਾ ਫਾਰਮੂਲਾ ਹੀ।
ਉਹੀ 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 ਹਾਂ ਹਾਂ ਮਤਲਬ ਹੁਣ ਜਿਸ ਤਰ੍ਹਾਂ ਲੋਕਾਂ ਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਐਸਟੀਮੇਸ਼ਨ ਲਾਇਆ ਜੀ, ਇਹਨਾਂ ਦੀ ਪੰਦਰਾਂ ਲੱਖ ਫਾਲੋਇੰਗ ਇੱਥੇ ਆ, ਪੰਜ ਲੱਖ ਬਾਹਰ ਆ, ਇਸ ਕਰਕੇ ਪੰਦਰਾਂ ਲੱਖ ਜਿਵੇਂ ਸਾਰੇ ਦੇ ਸਾਰੇ ਉੱਥੇ, ਇੰਜ ਥੋੜ੍ਹੀ ਆ ਕਿ ਉਹਨਾਂ ਦੇ ਕਹਿਣ ਦੇ ਉੱਤੇ ਉਹ ਕਹਿਣਗੇ ਕਿ ਜਾਓ ਜੀ ਪੰਦਰਾਂ ਦੇ ਲੱਖ ਪੰਦਰਾਂ ਲੱਖ ਤੁਹਾਨੂੰ ਵੋਟਾਂ ਪਾ ਗਈ ਪੈ ਗਈਆਂ। ਉਹਨਾਂ ਚੋਂ ਕੁਝ ਹਿੱਸਾ ਪ੍ਰਭਾਵਿਤ ਹੋ ਕੇ ਜਿਹੜਾ ਬਿਲਕੁਲ ਨੇੜੇ ਹੋਊਗਾ ਉਹ ਪਾਉਂਦੇ ਹੋਣਗੇ, ਪਰ ਜਿਹੜੇ ਅੱਜ ਦੀ ਤਰੀਕ ਦੇ ਵਿੱਚ ਉੱਥੇ ਜਾਂਦੇ ਆ ਉਹ ਕਾਂਗਰਸ ਦੇ ਨਾਲ ਵੀ ਤੇ ਹੈਗੇ, ਜਿਨ੍ਹਾਂ ਨੇ ਪੀੜ੍ਹੀ ਦਰ ਪੀੜ੍ਹੀ ਵੋਟਾਂ ਕਾਂਗਰਸ ਨੂੰ ਪਾਈਆਂ, ਭਾਵੇਂ ਉਹ ਡੇਰੇ ਬੱਲਾਂ ਦੇ ਨਾਲ ਵੀ ਸੀ।
ਹੂੰ
ਉਹ ਪ੍ਰਧਾਨ ਮੰਤਰੀ ਦੀ ਫੇਰੀ ਦੇ ਨਾਲ ਕੀ ਖਿਆਲ ਹੈ ਉਹ ਪੱਕੇ ਹੋ ਜਾਣਗੇ? ਉਹ ਸਗੋਂ ਹੋਰ ਕਾਂਗਰਸ ਵੱਲ ਪੱਕੇ ਵੀ ਹੋ ਸਕਦੇ ਆ, ਇਸ ਕਰਕੇ ਕਿ ਪ੍ਰਧਾਨ ਮੰਤਰੀ ਕੁਝ ਦੇ ਕੇ ਨਹੀਂ ਗਿਆ, ਬਾਬਾ ਜੀ ਨੂੰ ਮਿਲ ਗਿਆ ਵਾਹ ਵਾਹ, ਹੋਰ ਵੀ ਮਿਲ ਗਿਆ, ਤੇ ਪਰ ਉਹਨਾਂ ਨੂੰ ਆਪਣੇ ਹਿੱਤ ਵੀ ਤੇ ਪਿਆਰੇ ਆ, ਆਰਥਿਕ ਹਿੱਤ ਪਿਆਰੇ ਆ, ਰਾਜਨੀਤਿਕ ਹਿੱਤ ਪਿਆਰੇ ਆ, ਪਿੰਡ ਦਾ ਵਿਕਾਸ ਪਿਆਰਾ ਆ।
ਹੂੰ
ਇਸ ਲਈ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਗੇੜਿਆਂ ਦੇ ਨਾਲ ਇੰਝ ਜਿਹਾ ਕੋਈ ਬਹੁਤ ਵੱਡਾ ਸਵੇ ਹੋ ਗਿਆ, ਖਾਸ ਕਰਕੇ ਜਦੋਂ ਉਹਨਾਂ ਦੇ ਖੁਦ ਹੀ ਪਾਰਟੀ ਦੇ ਲੀਡਰ, ਪ੍ਰਧਾਨ ਮੰਤਰੀ ਨੇ ਚੋਣ ਇੱਥੋਂ ਥੋੜ੍ਹੀ ਲੜਨੀ ਹੈ, ਉਹਨਾਂ ਦੇ ਵਾਰਾਣਸੀ ਤੋਂ ਲੜਨੀ ਹੈ ਜਦੋਂ ਵੀ ਲੜਨੀ ਹੈ। ਇਸ ਕਰਕੇ ਚੋਣ ਤੇ ਲੜਨੀ ਆ ਪਾਰਟੀ ਨੇ, ਤਾਂ ਪਾਰਟੀ ਖੁਦ ਹੀ ਬੈਠੀ ਆ ਮੂੰਹ ਥੱਲੇ ਨੂੰ ਕਰਕੇ ਕਿ ਭਾਈ ਬੜਾ ਹੀ ਨਿਰਾਸ਼ ਕੀਤਾ ਅਸੀਂ, ਹੁਣ ਅੱਖਾਂ ਨੂੰ ਲੋਕਾਂ ਨੂੰ ਮੂੰਹ ਕਿਵੇਂ ਦਿਖਾਈਏ, ਕਾਹਦੇ ਨਾਲ ਦਿਖਾਈਏ।
ਹੂੰ
ਇਸ ਕਰਕੇ ਉਹ ਚੰਗੀ ਗੱਲ ਹੁੰਦੀ ਜੇ ਕੁਛ ਨਾ ਕੁਛ ਦੱਸ ਕੇ ਜਾਂਦੇ, ਤੇ ਇਹ ਉਹ ਜਿਹੜਾ ਜੋਸ਼ ਇੱਥੇ ਭਰ ਕੇ ਗਏ ਜਾਂ ਥੋੜ੍ਹੀ ਲੋਕਾਂ ਦੇ ਵਿੱਚ ਇੱਕ ਮੋਬਿਲਾਈਜੇਸ਼ਨ ਕਰਕੇ ਗਏ ਆ, ਇੱਕ ਚੰਗਾ ਮਾਹੌਲ ਬਣਾ ਕੇ ਗਏ ਆ ਕਿ ਮੈਂ ਦੇਖੋ ਤੁਹਾਡੇ ਦਰਦ ਨੂੰ ਸਮਝਦਾ, ਮੈਂ ਇੱਥੇ ਜਿਹੜਾ ਜੋ ਆਪਣੇ ਬਾਬਾ ਜੀ ਕਹਿ ਕੇ ਗਏ ਆ ਉਹ ਸਾਰੇ ਦਾ ਸਾਰਾ ਮੇਰੇ ਦਿਲ ਵਿੱਚ ਵੀ ਉਸੇ ਤਰੀਕੇ ਨਾਲ ਬੇਗਮਪੁਰੇ ਵਰਗਾ ਦਰਦ ਆ। ਉੱਥੇ ਦੀ ਗੱਲ ਵੀ ਉਹ ਕਰਕੇ ਕਿ ਬੇਗਮਪੁਰਾ ਕੀ, ਇੱਥੇ ਤੇ ਗਾਮੀ ਗਾਮੀ ਆ, ਕਿਹੜਾ ਬੇਗਮ ਆ? ਤੇ ਤੁਸੀਂ ਬੇਗਮਪੁਰਾ ਬਣਾਉਣ ਲਈ ਕਿਸਾਨਾਂ ਨੇ ਜ਼ਰੂਰ ਇੱਕ ਵਾਰੀ ਬਣਾਇਆ ਸੀਗਾ, ਮੈਂ ਤੇ ਉਹਨੂੰ ਬੜਾ ਬੜਾ ਪ੍ਰਚਾਰਿਆ ਸੀ, ਜਿੱਥੇ ਤੁਸੀਂ ਖਾਲੀ ਹੱਥ ਜਾਓ ਤੁਹਾਨੂੰ ਰਹਿਣ ਨੂੰ ਕੰਬਲ, ਖਾਣ ਨੂੰ, ਪੀਣ ਨੂੰ, ਸਾਬਣ, ਬਰੱਸ਼ ਸਾਰਾ ਉੱਥੇ ਮਿਲਦਾ ਸੀ। ਉਹ ਆ ਬੇਗਮਪੁਰਾ। ਔਰ ਪਿਆਰ ਭਰਾ ਪਿਆਰ ਮਿਲਦਾ ਸੀ ਸਾਰਿਆਂ ਦਾ, ਕੋਈ ਉੱਥੇ ਜਾਤ ਨਹੀਂ, ਕੋਈ ਉੱਥੇ ਧਰਮ ਨਹੀਂ, ਕੋਈ ਕੁਛ ਨਹੀਂ। ਕੀ ਤੁਸੀਂ ਇਹੋ ਜਿਹਾ ਕੁਛ ਕਰ ਗਏ ਆ ਜਿਹੜਾ ਕਿਸਾਨਾਂ ਨੇ ਉੱਥੇ ਤੇਰਾਂ ਮਹੀਨੇ ਬਾਰਡਰ ਦੇ ਉੱਤੇ ਕਰਕੇ ਦਿਖਾ? ਕੁਛ ਨਹੀਂ ਇਹੋ ਜਿਹਾ ਕੀਤਾ। ਵੰਡੀਆਂ ਪਾ ਕੇ ਜਾਂਦੇ ਆ ਹੋਰ ਲੋਕਾਂ ਨੂੰ, ਆਹ ਜਾਤੀ ਆ, ਆਹ ਉਹ ਆ, ਆਹ ਫਲਾਨੀ ਮਜ਼ਹਬ ਦਾ ਆ, ਆਹ ਫਲਾਣੇ ਧਰਮ ਦਾ ਆ, ਉਸ ਕਿਸਮ ਦਾ ਤੁਸੀਂ ਕੰਮ, ਕਿਉਂਕਿ ਤੁਹਾਨੂੰ ਵੰਡੀਆਂ ਹੀ ਸੱਤਾ ਵਿੱਚ ਲੈ ਕੇ ਆਉਂਦੀਆਂ। ਇਸ ਲਈ ਮੇਰਾ ਤੇ ਇਹ ਕਹਿਣਾ ਆ ਕਿ ਤੁਸੀਂ ਕਹਿੰਦੇ ਆ ਕਿ ਉਹਨਾਂ ਨੂੰ ਫਾਇਦਾ ਫਾਇਦਾ ਤਾਂ ਹੀ ਹੋਊਗਾ ਲੌਂਗ ਰਨ ਦੇ ਵਿੱਚ, ਕਿੰਨੀ ਕੁ ਦੇਰ ਲੋਕਾਂ ਦੀਆਂ ਅੱਖਾਂ 'ਚ ਧੂੜ ਪਾਈ ਜਾਓਗੇ, ਤਾਂ ਹੀ ਹੋਊਗਾ ਜਦੋਂ ਸੱਚੀ ਮੁੱਚੀ ਵਿਕਾਸ ਦੇ ਮਾਡਲ ਤੇ ਉਹ ਦਲਿਤ ਸਮੁਦਾਇ ਨੂੰ ਲੈ ਕੇ ਜਾਓਗੇ। ਔਰ ਇਸ ਗੱਲ ਦੇ ਵਿੱਚ ਬਾਬਿਆਂ ਨੂੰ ਵੀ ਆਪਣੀ ਜਿਹੜੀ ਯੋਗ ਭੂਮਿਕਾ ਨਿਭਾਉਣੀ ਚਾਹੀਦੀ ਆ। ਕੱਲਾ ਇਸ ਗੱਲ 'ਚ ਨਹੀਂ ਖੁਸ਼ ਹੋ ਜਾਣਾ ਚਾਹੀਦਾ, ਦੇਖੋ ਜੀ ਸਾਡੇ ਪ੍ਰਧਾਨ ਮੰਤਰੀ ਆ ਗਏ ਜਾਂ ਸਾਡੀ ਫੋਟੋ ਪ੍ਰਧਾਨ ਮੰਤਰੀ ਨਾਲ ਆ ਗਈ। ਤੁਸੀਂ ਇਹ ਦੇਖੋ ਕਿ ਜਿਹੜੇ ਤੁਹਾਡੇ ਉੱਥੇ ਨਤਮਸਤਕ ਹੁੰਦੇ ਆ, ਤੁਹਾਡੇ ਪੈਰੋਕਾਰ ਆ, ਤੁਹਾਡੇ ਫਾਲੋਅਰ ਆ, ਬਲੀਵਰ ਹੈਗੇ ਆ, ਉਹਨਾਂ ਦੀ ਜਿਹੜੀ ਸਿਹਤ, ਮਾਨਸਿਕ, ਸੱਭਿਆਚਾਰਕ ਔਰ ਸਮਾਜਿਕ ਤੌਰ ਤੇ ਕਿੰਨੀ ਕੁ ਅੰਪਾਵਰਮੈਂਟ ਹੋਈ ਆ, ਉਹ ਸਿਹਤ ਕਿੰਨੀ ਕੁ ਪਹਿਲਾਂ ਨਾਲੋਂ ਬਿਹਤਰ ਹੋਈ ਆ, ਉਹ ਵੀ ਤੁਹਾਡੇ 'ਚ ਮਾਪਦੰਡ ਹੋਣੇ ਚਾਹੀਦੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ ਜੁੜਨ ਦੇ ਲਈ। ਸੋ ਸਵਾਲ ਵੱਡਾ ਹੈ ਕਿ ਪ੍ਰਧਾਨ ਮੰਤਰੀ ਦੀ ਫੇਰੀ ਤੋਂ ਮਿਲਿਆ ਕੀ, ਜਾਂ ਕਹਿ ਲਓ ਕਿ ਜੋ ਇੱਕ ਪਰਸੈਪਸ਼ਨ ਕ੍ਰੀਏਟ ਕੀਤੀ ਗਈ ਕਿ ਜੀ ਐਸਸੀ ਵੋਟ ਤੇ ਟਾਰਗੇਟ ਹੈ, ਕਿ ਉਹ ਐਸਸੀ ਵੋਟ ਖਾਸ ਤੌਰ ਤੇ ਦੁਆਬੇ ਦਾ, ਇਸ ਸਾਰੇ ਐਪੀਸੋਡ ਤੋਂ ਬਾਅਦ ਜਾਂ ਇਸ ਵੱਡੇ ਇਵੈਂਟ ਤੋਂ ਬਾਅਦ ਕਿ ਵਾਕਈ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਏਗਾ? ਖੈਰ, ਸਤਾਈ ਚ ਪਿਕਚਰ ਕਲੀਅਰ ਹੋ ਜਾਣੀ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।